ਹਰ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ। ਮੋਮਬੱਤੀਆਂ ਨਾਲ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਦੇ ਵੀ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਇਹ ਸਟ੍ਰੈਸ ਜਿਹੜਾ ਸ਼ਬਦ ਹੈ ਨਾ, ਇਹ ਸਟ੍ਰੈਸ ਤੁਹਾਡੀ ਸਫਲਤਾ ਨੂੰ ਰੋਕ ਨਹੀਂ ਸਕਦਾ। ਅੱਜ ਮੈਂ ਇਹੀ ਦੱਸਣਾ ਹੈ ਕਿਵੇਂ ਟਾਈਮ ਮੈਨੇਜ ਕਰੀਏ ਤੇ ਕਿਵੇਂ ਸਟ੍ਰੈਸ ਨੂੰ ਮੈਨੇਜ ਕਰੀਏ, ਤੇ ਦੂਜੇ ਨੰਬਰ ਤੇ ਕੀ ਇਹ ਸਟ੍ਰੈਸ ਹੁੰਦੀ ਵੀ ਹੈ ਜਾਂ ਫਿਰ ਸਿਰਫ ਗੱਲਾਂ ਹੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਇਸ ਸੈਸ਼ਨ ਨੂੰ, ਇਸ ਇਵੈਂਟ ਨੂੰ ਲੈ ਕੇ ਆਉਣ ਦਾ ਮੇਰਾ ਸਭ ਤੋਂ ਵੱਡਾ ਮਕਸਦ ਸੀਗਾ ਕਿ ਜਿਹੜੇ ਬੱਚੇ ਤਿਆਰੀ ਕਰ ਰਹੇ ਆ, ਮੈਨੂੰ ਕਾਫੀ ਸਾਰੇ ਸਵਾਲ ਆਉਂਦੇ ਨੇ ਬੱਚਿਆਂ ਦੇ ਕਿ ਸਰ ਜੀ ਸਟ੍ਰੈਸ ਬੜੀ ਹੋਈ ਪਈ ਹੈ, ਟਾਈਮ ਮੈਨੇਜ ਨਹੀਂ ਹੁੰਦਾ। ਤੁਹਾਡਾ ਹੈ ਕਿਸੇ ਦਾ ਇਹ ਸਵਾਲ ਵੀ ਸਟ੍ਰੈਸ ਹੋਈ ਪਈ ਹੈ, ਟਾਈਮ ਮੈਨੇਜ ਨਹੀਂ ਹੋ ਰਿਹਾ? ਮੇਬੀ ਤੁਹਾਡਾ ਵੀ ਹੋਊਗਾ ਇਹ ਸਵਾਲ। ਸੋ ਇਸ ਸਵਾਲ ਦਾ ਹੱਲ ਕੀ ਹੈ ਕਿ ਸਟ੍ਰੈਸ ਹੋਣੀ ਜੈਨੂਅਨ ਆ ਜਾਂ ਮੈਨੂੰ ਵੈਸੇ ਹੀ ਲੱਗਦਾ ਸਟ੍ਰੈਸ ਹੋਈ ਪਈ ਹੈ? ਇਹ ਸਾਰੀਆਂ ਚੀਜ਼ਾਂ ਉੱਤੇ ਆਪਾਂ ਡਿਸਕਸ਼ਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਸਟ੍ਰੈਸ ਕੀ ਚੀਜ਼ ਹੈ ਜੀ। ਜਿੰਨੇ ਵੀ ਐਸਪੀਰੈਂਟ ਤਿਆਰੀ ਕਰਦੇ ਆ, ਲਗਭਗ ਹਰੇਕ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਸਰ ਮੈਨੂੰ ਸਟ੍ਰੈਸ ਹੋਈ ਪਈ ਆ, ਮੈਂ ਚੀਜ਼ਾਂ ਪੜ੍ਹਦਾ ਮੈਨੂੰ ਯਾਦ ਨਹੀਂ ਹੁੰਦੀਆਂ। ਤੁਹਾਨੂੰ ਵੀ ਹੁੰਦਾ ਹੋਊਗਾ। ਤੇ ਇਸ ਸਟ੍ਰੈਸ ਦਾ ਹੱਲ ਕੀ ਹੈ? ਦਰਅਸਲ ਮੈਂ ਇੱਕ ਬੜਾ ਟਾਈਮ ਪਹਿਲਾਂ ਇੱਕ ਗੱਲ ਬੋਲੀ ਸੀ ਕਿਸੇ ਬੱਚੇ ਨੂੰ, ਮੈਂ ਕਿਹਾ ਵੀ ਜੇ ਤੁਸੀਂ ਇੱਕ ਟਾਈਮ ਦੀ ਰੋਟੀ ਪਕਾਉਣੀ ਹੈ ਨਾ, ਸਬਜ਼ੀ ਬਣਾਉਣੀ ਆ, ਉਹਨੂੰ ਕੁੱਕਰ 'ਚ ਰੱਖਦੇ ਹੋ ਬਿਨਾਂ ਪ੍ਰੈਸ਼ਰ ਤੋਂ, ਉਹ ਵੀ ਨਹੀਂ ਪੱਕਦੀ। ਬਹੁਤ ਲੌਜੀਕ ਵਾਲੀ ਗੱਲ ਆ ਵੀ ਇੱਕ ਟਾਈਮ ਦੀ ਰੋਟੀ, ਇੱਕ ਟਾਈਮ ਦੀ ਸਬਜ਼ੀ ਤੁਹਾਡੀ ਬਿਨਾਂ ਪ੍ਰੈਸ਼ਰ ਤੋਂ ਨਹੀਂ ਬਣਦੀ, ਤੇ ਤੁਸੀਂ ਸਾਰੀ ਉਮਰ ਦੀ ਰੋਜੀ ਰੋਟੀ ਦਾ ਹੱਲ ਕਰਨ ਨੂੰ ਫਿਰਦੇ ਹੋ ਵਿਦਆਊਟ ਪ੍ਰੈਸ਼ਰ। ਸੋ ਇਹਨੂੰ ਕਹਿ ਸਕਦੇ ਸਟ੍ਰੈਸ ਨਹੀਂ, ਇਹ ਪ੍ਰੈਸ਼ਰ ਹੋ ਸਕਦਾ ਤੁਹਾਡੇ ਉੱਤੇ। ਪ੍ਰੈਸ਼ਰ ਕਾਹਦਾ ਆ? ਕਿ ਸਰ ਅਸੀਂ ਐਗਜ਼ਾਮ ਕਲੀਅਰ ਕਰਨਾ ਹੈ। ਸੋ ਇਸ ਚੀਜ਼ ਨੂੰ ਸਮਝੋ, ਸਟ੍ਰੈਸ ਤੇ ਪ੍ਰੈਸ਼ਰ ਹੋਣਾ ਇਹ ਲਾ ਲਓ ਵੀ ਜ਼ਰੂਰੀ ਆ, ਲਾਜ਼ਮੀ ਆ, ਕਿਉਂਕਿ ਜਿਹੜੇ ਕੰਮ ਲਈ ਅਸੀਂ ਮਿਹਨਤ ਕਰਦੇ ਹੁੰਨੇ ਆ, ਉਹ ਕੰਮ ਦੇ ਲਈ ਸਟ੍ਰੈਸ ਤੇ ਫਿਕਰ ਹੋਣਾ ਜ਼ਰੂਰੀ ਹੈ। ਜਿਹੜਾ ਬੰਦਾ ਬੇਫਿਕਰਾ ਹੋਊਗਾ ਉਹਨੂੰ ਕਾਹਦੀ ਫਿਕਰ? ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਨੂੰ ਫਿਕਰ ਹੋਣੀ ਬਣਦੀ ਹੈ। ਬਹੁਤ ਸਾਰੇ ਬੱਚੇ ਮੈਨੂੰ ਇਦਾਂ ਦੇ ਵੀ ਮਿਲਦੇ ਜਿਹੜੇ ਕਹਿੰਦੇ ਸਰ ਕੋਈ ਟੈਨਸ਼ਨ ਨਹੀਂ ਜੀ, ਦੇਖੀ ਚੱਲੋ ਜਿਹੜੀ ਹੋਊਗੀ। ਸੋ ਜੇ ਫਿਕਰ ਹੋ ਰਿਹਾ ਆ, ਸਟ੍ਰੈਸ ਤੁਹਾਨੂੰ ਲੱਗਦਾ ਹੋ ਰਹੀ ਹੈ, ਜਾਂ ਤੁਹਾਨੂੰ ਲੱਗਦਾ ਕਿ ਪ੍ਰੈਸ਼ਰ ਆ ਰਿਹਾ ਤੁਹਾਡੇ ਉੱਤੇ, it means ਤੁਸੀਂ ਸਹੀ ਡਾਇਰੈਕਸ਼ਨ ਦੇ ਵਿੱਚ ਮਿਹਨਤ ਕਰ ਰਹੇ ਹੋ। ਸੋ ਸਟ੍ਰੈਸ ਨੂੰ ਨੈਗੇਟਿਵ ਨਾ ਲਓ ਇਦਾਂ ਵੀ ਹਾਂ ਇਹ ਤਾਂ ਬੜਾ ਮਾੜਾ ਹੋ ਗਿਆ ਜੀ, ਸਟ੍ਰੈਸ ਕਦ ਹੋ ਗਈ ਆ। ਜੈਨੂਅਨ ਨਾ ਹੋਊਗੀ, ਤੁਸੀਂ ਮਿਹਨਤ ਕਰ ਰਹੇ ਹੋ। ਸੋ ਪਹਿਲਾ ਪੁਆਇੰਟ ਕੀ ਆ ਵੀ ਸਰ ਇਹ ਹੋਣੀ ਹੈ ਤੇ ਹੋ ਰਹੀ ਹੈ, that's good ਹੈ, ਕੋਈ ਜ਼ਿਆਦਾ ਬੁਰਾ ਕਹਿ ਲਓ ਵੀ ਜ਼ਿਆਦਾ ਬੁਰੇ ਹਾਲਾਤ ਨਹੀਂ ਹੈਗੇ ਵੀ ਸਟ੍ਰੈਸ ਕਿਉਂ ਹੋ ਗਈ ਹੈ। ਸੋ ਪਹਿਲੀ ਇਹ ਗੱਲ। ਹੁਣ ਦੂਜੇ ਨੰਬਰ ਤੇ ਉਹਨਾਂ ਨੂੰ ਮੈਨੇਜ ਕਿਵੇਂ ਕਰਨਾ, ਸਭ ਤੋਂ ਵੱਡੀ ਗੱਲ। ਹੁਣ ਤੁਹਾਡੇ ਵਿੱਚੋਂ ਜਿਹਨੂੰ ਜਿਹਨੂੰ ਸਟ੍ਰੈਸ ਹੋ ਰਹੀ ਹੈ, ਦੱਸੋ ਮੈਨੂੰ ਸਰ ਹਾਂਜੀ ਹੋ ਰਹੀ ਹੈ। ਸਟ੍ਰੈਸ ਦਾ ਨਿਸ਼ਾਨੀ, ਤੁਸੀਂ ਸਟ੍ਰੈਸ ਕਹਿੰਦੇ ਕਿਹਨੂੰ ਆ? ਵੀ ਸਰ ਐਂ ਲੱਗਦਾ ਜੀ ਪੜ੍ਹ ਲਿਆ ਸਾਨੂੰ ਕੁਝ ਯਾਦ ਹੀ ਨਹੀਂ ਹੈਗਾ, ਇਹ ਵੀ ਸਟ੍ਰੈਸ ਆ। ਸਰ ਜੀ 26 ਤਰੀਕ ਨੂੰ ਪੇਪਰ ਆ ਗਿਆ ਜੀ, ਇਹ ਵੀ ਸਟ੍ਰੈਸ ਆ। ਕਿ ਸਾਡਾ ਸਿਲੇਬਸ ਉਦੋਂ ਤੱਕ ਹੋ ਜਾਊਗਾ, ਇਹ ਵੀ ਸਟ੍ਰੈਸ ਆ।
ਕਿ ਮੇਰਾ ਪੇਪਰ ਕਲੀਅਰ ਹੋ ਜਾਊਗਾ, ਇਹ ਵੀ ਸਟ੍ਰੈਸ ਆ, ਹੈਨਾ? ਇਦਾਂ ਦੀਆਂ ਚੀਜ਼ਾਂ। ਜਿੰਨਾ ਮੈਂ ਰੋਜ਼ ਪੜ੍ਹਦਾ ਜਾਂ ਪੜ੍ਹਦੀ, ਮੈਨੂੰ ਯਾਦ ਨਹੀਂ ਹੁੰਦਾ, ਇਹ ਵੀ ਸਟ੍ਰੈਸ ਆ। ਜੇ ਇਹ ਹੈਗਾ ਤਾਂ ਲਿਖੋ ਯੈਸ ਸਰ। ਮੈਂ ਡੇਟਸ ਵਗੈਰਾ ਯਾਦ ਕਰਦੀ ਆ, ਮੈਨੂੰ ਯਾਦ ਨਹੀਂ ਰਹਿੰਦੇ, ਇਹ ਵੀ ਸਟ੍ਰੈਸ ਆ। ਕਿ ਜਿਹੜਾ ਮੈਂ ਕਿਤੇ ਕੋਈ ਸਬਜੈਕਟ ਛੱਡ ਦਿੱਤਾ ਆ, ਉਹ ਮੈਂ ਪੜ੍ਹਿਆ ਨਹੀਂਗਾ, ਮੈਨੂੰ ਜੇ ਉਹ ਜ਼ਿਆਦਾ ਪੇਪਰ 'ਚ ਹੈਗਾ, ਇਹ ਵੀ ਸਟ੍ਰੈਸ ਆ, ਹੈਨਾ? ਸੋ ਇਹ ਚੀਜ਼ਾਂ ਸਾਰੀਆਂ ਸਟ੍ਰੈਸ ਦੀ ਕੈਟੇਗਰੀ 'ਚ ਆ ਜਾਂਦੀਆਂ ਨੇ ਤੁਹਾਡੇ ਲਈ ਤੇ ਇਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ ਨੇ। ਮਿਹਨਤ ਕਰਦੇ ਆ, ਜਿੱਦਣ ਨਾ ਪੜ੍ਹੀਏ, ਥੋੜਾ ਘੱਟ ਪੜ੍ਹ ਹੋਵੇ, ਫੀਲ ਹੁੰਦਾ ਵੀ ਇਹ ਕੀ ਹੋ ਗਿਆ। ਸੋ ਇਸ ਚੀਜ਼ ਨੂੰ ਸੋਲਵ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ ਕਿ ਤੁਸੀਂ ਪਹਿਲਾਂ ਅੱਜ ਦੇ ਬਾਰੇ ਸੋਚੋ, ਹੈਨਾ? ਦੋ ਤਰੀਕੇ ਨਾਲ ਸਟ੍ਰੈਸ ਜਿਹੜੀ ਉਹ ਮੈਨੇਜ ਹੁੰਦੀ ਹੁੰਦੀ ਹੈ। ਪਹਿਲਾ ਤੁਸੀਂ ਆਪਣੇ ਬੇਸ ਤੇ ਉਹਨੂੰ ਮੈਨੇਜ ਕਰ ਸਕਦੇ ਹੋ ਤੇ ਦੂਜਾ ਜਿਹੜਾ ਕਰ ਸਕਦੇ ਹੋ ਤੁਸੀਂ ਉਹਨੂੰ, ਪਹਿਲਾ ਹੈਗਾ ਆਪਣੇ ਮਾਈਂਡ ਦੇ ਤੌਰ ਦੇ ਉੱਤੇ, ਦੂਜਾ ਤੁਸੀਂ ਆਪਣਾ ਥੋੜਾ ਜਿਹਾ ਐਨਵਾਇਰਮੈਂਟ ਚੇਂਜ ਕਰਕੇ ਉਹਨੂੰ ਠੀਕ ਕਰ ਸਕਦੇ ਹੋ। ਸੋ ਇਸ ਦਿਮਾਗ ਦਾ ਤੰਦਰੁਸਤ ਰਹਿਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਦੱਸ ਦਿੰਦਾ, ਤੇ ਦੂਜਾ ਸਟ੍ਰੈਸ ਪੜ੍ਹ ਕੇ ਕਿੱਦਾਂ ਦੂਰ ਕਰਨੀ, ਕਿਉਂਕਿ ਜਦੋਂ ਟਾਈਮ ਮੈਨੇਜ ਹੋ ਗਿਆ ਨਾ, ਸਟ੍ਰੈਸ ਆਪਣੇ ਆਪ ਤੁਹਾਡੀ ਠੀਕ ਹੋ ਜਾਣੀ ਆ। ਸਭ ਤੋਂ ਪਹਿਲੇ ਨੰਬਰ ਦੇ ਉੱਤੇ ਆਪਦਾ ਜਿੰਨਾ ਵੀ ਸਮਾਂ ਹੈਗਾ ਸਟੱਡੀ ਦਾ, ਉਹਨੂੰ ਇੱਕ ਪੇਪਰ ਦੇ ਉੱਤੇ ਲਿਖ ਲਓ, ਠੀਕ ਹੈ ਜੀ? ਤੁਸੀਂ ਕੀ ਕਰਨਾ, ਪ੍ਰੋਪਰਲੀ ਜਿੰਨਾ ਵੀ ਇੱਕ ਦਿਨ ਦੇ ਵਿੱਚ ਤੁਸੀਂ ਪ੍ਰੋਡਕਟਿਵਿਟੀ ਦਿੰਦੇ ਹੋ, ਉਹਨੂੰ ਲਿਖ ਲਓ ਇੱਕ ਪੇਪਰ ਦੇ ਉੱਤੇ ਕਿ ਮੇਰੇ ਸਵੇਰੇ ਤੋਂ ਉੱਠਣ ਦਾ ਟਾਈਮ ਇੰਨਾ ਆ ਤੇ ਰਾਤ ਨੂੰ ਸੌਣ ਦਾ ਟਾਈਮ ਇੰਨਾ। ਇਹ ਤੁਸੀਂ ਆਪਣੇ ਆਪ ਕਰਨਾ। ਇਸ ਸਮੇਂ ਦੇ ਵਿੱਚੋਂ ਸਭ ਤੋਂ ਜ਼ਰੂਰੀ ਕੀ ਆ ਵੀ ਤੁਸੀਂ ਮਾਰਨਿੰਗ ਵਾਕ ਕੱਢੋ। ਸਵੇਰੇ ਉੱਠ ਕੇ ਸੈਰ ਸੂਰ ਜ਼ਰੂਰ ਕਰਿਆ ਕਰੋ। ਇੱਕ ਕੰਮ ਇਹ ਕਰੋ, ਉਹਦੇ ਲਈ ਸਵੇਰ ਦਾ ਸਮਾਂ ਬਹੁਤ ਵਧੀਆ ਹੈਗਾ ਜਾਂ ਸ਼ਾਮ ਦਾ ਸਮਾਂ ਹੈਗਾ, ਇਹ ਕੰਮ ਜ਼ਰੂਰ ਕਰਨਾ ਹੈ ਮਾਰਨਿੰਗ ਵਾਕ ਵਾਲਾ। ਦੂਜੇ ਨੰਬਰ ਦੇ ਉੱਤੇ ਥੋੜਾ ਬਹੁਤ ਧਾਰਮਿਕ, ਠੀਕ ਹੈ ਜੀ? ਸੋ ਕਿਸੇ ਗੁਰੂ ਘਰ, ਮੰਦਰ, ਮਸਜਿਦ ਨੂੰ ਮੰਨਦੇ ਹੋ ਤੇ ਸਮਾਂ ਕੱਢ ਕੇ ਜ਼ਰੂਰ ਜਾਇਆ ਕਰੋ, ਤੁਹਾਨੂੰ ਬਹੁਤ ਹੈਲਪ ਮਿਲੂਗੀ। ਮੈਂ ਮੰਨਦਾ ਹਾਂ ਵੀ ਕਿਤੇ ਕਿਤੇ ਤੁਹਾਡੀ ਮਿਹਨਤ ਦੇ ਨਾਲ ਨਾਲ ਉਸ ਪਰਮਾਤਮਾ ਦੀ ਕਿਰਪਾ ਹੋਣੀ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਪੇਪਰ ਤਾਂ 80 ਲੱਖ 80 ਹਜ਼ਾਰ ਬੱਚੇ ਨੇ ਭਰਿਆ PCS ਦਾ, ਤੁਹਾਡੇ ਤੋਂ ਪਹਿਲਾਂ ਬਹੁਤ ਸਾਰੇ ਬੱਚਿਆਂ ਨੇ ਦੇ ਦਿੱਤਾ, ਅਸੀਂ ਵੀ ਉਹਨਾਂ ਵਿੱਚੋਂ ਇੱਕ ਸੀਗੇ। ਮੈਂ ਇੱਕ ਟਾਈਮ ਤੇ ਮੰਨਦਾ ਸੀਗਾ ਵੀ ਸਭ ਕੁਝ ਮਿਹਨਤ ਹੁੰਦੀ ਹੈ, ਕਿਸਮਤ ਕੁਝ ਨਹੀਂ ਹੁੰਦੀ, ਪਰ ਮੈਨੂੰ ਮੰਨਣ ਲਾਤਾ ਵੀ ਕਿਸਮਤ ਵੀ ਕੁਝ ਚੀਜ਼ ਹੁੰਦੀ ਹੈ। ਸੋ ਥੋੜਾ ਜਿਹਾ ਕਿਸਮਤ ਨੂੰ ਵੀ ਜਿਹੜਾ ਹੁੰਦਾ ਸਾਥ ਤੁਹਾਡਾ ਚਾਹੀਦਾ। ਸੋ ਉਹਦੇ ਲਈ ਧਾਰਮਿਕ, ਵਾਹਿਗੁਰੂ, ਪਰਮਾਤਮਾ, ਅੱਲਾ, ਰਾਮ, ਜਿਹਨੂੰ ਵੀ ਮੰਨਦੇ ਹੋ, ਉਹਨੂੰ ਥੋੜਾ ਜਿਹਾ ਜ਼ਰੂਰ ਧਿਆਓ, ਤੁਹਾਨੂੰ ਹੋਰ ਜ਼ਿਆਦਾ ਵਧੀਆ ਫੀਲ ਹੋਊਗਾ। ਜਿਵੇਂ 10 ਮਿੰਟ ਸਵੇਰੇ ਸ਼ਾਮ ਜਾ ਸਕਦੇ ਹੋ, ਗੁੱਡ ਹੈ ਜੀ। ਤੀਜੇ ਨੰਬਰ ਉੱਤੇ ਫੈਮਿਲੀ ਟਾਈਮ ਜ਼ਰੂਰ ਕੱਢੋ। ਬਹੁਤ ਸਾਰੇ ਬੱਚੇ ਕਹਿੰਦੇ ਇਸ ਤਾਂ ਜੀ ਜਮਾਂ ਹੀ ਹੁਣ ਸਾਰਾ ਕੁਝ ਹੀ ਛੱਡ ਦਿੱਤਾ ਆ, ਸਭ ਕੁਝ ਓਕੇ ਆ, ਪਰਿਵਾਰ ਕੋਲ ਬਹਿਣਾ ਨਹੀਂ। ਨਹੀਂ, ਬੈਠੋ, ਮੰਮੀ ਡੈਡੀ ਕੋਲੇ, ਵੱਡੇ ਭੈਣ ਭਰਾ ਕੋਲੇ ਬੈਠੋ, ਥੋੜਾ ਜਿਹਾ ਉਹਨੂੰ ਦੱਸੋ ਵੀ ਦਿਨ ਦੇ ਵਿੱਚ ਕੀ ਪੜਿਆ, ਗੱਲਾਂ ਕਰੋ ਉਹਦੇ ਨਾਲ, ਉਹਨਾਂ ਨਾਲ ਵੀ ਅੱਜ ਮੈਂ ਇੰਨਾ ਪੜ੍ਹ ਲਿਆ, ਅੱਜ ਮੈਂ ਇੰਨਾ ਪੜ੍ਹ ਲਿਆ। ਉਹਨਾਂ ਨਾਲ ਗੱਲਾਂ ਬਾਤਾਂ ਕਰੋ ਥੋੜ੍ਹੀਆਂ ਜਿਹੀਆਂ, ਪੜ੍ਹਾਈ ਬਾਰੇ ਦੋ ਚਾਰ ਗੱਲਾਂ ਦੱਸੋ ਜਾਂ ਕੋਈ ਹੋਰ ਆਸੇ-ਪਾਸੇ ਜਾਣਕਾਰੀ ਲੈ ਲਓ। ਸੋ ਪਰਿਵਾਰ ਨਾਲ ਗੱਲਾਂ ਕਰਕੇ ਵੀ ਤੁਹਾਡਾ ਮਾਈਂਡ ਬਹੁਤ ਫਰੈਸ਼ ਹੋਊਗਾ। ਤੇ ਚੌਥੇ ਨੰਬਰ ਦੇ ਉੱਤੇ ਫਰੈਂਡਸ। ਬੱਚੇ ਕਹਿੰਦੇ ਫਰੈਂਡਸ ਛੱਡ ਦਿਓ, ਪਤਾ ਨਹੀਂ ਵੀ ਮੈਂ ਤਾਂ ਸੋਚਦਾ ਆ ਵੀ ਦੋਸਤਾਂ ਲਈ ਵੀ ਰੋਜ਼ ਦੇ 10, 15, 20 ਮਿੰਟ ਜੇ ਕੋਈ ਪਿੰਡ 'ਚ ਗਰਾਊਂਡ ਹੈਗੀ, ਕੱਢ ਲਿਆ ਕਰੋ।
ਹੈ ਨਾ? ਸੋ ਇਹ ਥੋੜਾ ਜਿਹਾ ਸਮਾਂ ਕੱਢਣਾ ਜ਼ਰੂਰੀ ਹੈ, ਮੈਨੂੰ ਐ ਲੱਗਦਾ। ਹੋ ਸਕਦਾ ਕਿਸੇ ਨੂੰ ਲੱਗੇ ਵੀ ਨਹੀਂ, ਗਲਤ ਆ ਜਾਂ ਨਹੀਂ, ਪਰ ਥੋੜਾ ਬਹੁਤ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿੰਪਲ ਜੀ ਗੱਲ ਹੈ ਵੀ ਜੇ ਤੁਹਾਡਾ ਮਾਈਂਡ ਹੀ ਨਹੀਂ ਐਕਟਿਵ ਹੋਊਗਾ, ਤੁਸੀਂ ਕਿਤਾਬਾਂ ਖੋਲ ਕੇ ਜਿੰਨਾ ਟਾਈਮ ਮਰਜ਼ੀ ਬੈਠੇ ਰਹੋ, ਤੁਹਾਡੇ ਚੀਜ਼ਾਂ ਯਾਦ ਹੀ ਨਹੀਂ ਹੋਣੀਆਂ। ਮੈਂ ਆਪਦੀ ਗੱਲ ਦੱਸਦਾ ਹਾਂ, ਮੈਂ ਰੋਜ਼ ਸਵੇਰੇ ਆਪਣੀ 10 ਵਜੇ ਕਲਾਸ ਹੁੰਦੀ YouTube ਤੇ MCQs ਵਾਲੀ, I hope ਤੁਸੀਂ ਸਾਰੇ ਲਾਉਂਦੇ ਹੋਵੋਗੇ। ਮੇਰੀ ਰੂਟੀਨ ਇਹ ਹੈ, ਮੈਂ 6 ਵਜੇ ਉੱਠਣਾ ਹੁੰਦਾ ਸਵੇਰੇ, ਆਪਦਾ ਅੱਧਾ ਪੌਣਾ ਘੰਟਾ ਜਿਹੜਾ ਹੈਗਾ ਉਹ ਵਾਕਿੰਗ ਲਈ ਜਾਣਾ, ਤੁਰਨਾ ਫਿਰਨਾ, ਤੇ ਜਦੋਂ ਮੈਂ 7 ਵਜੇ ਵਾਪਸ ਆਉਂਗਾ ਨਾ, ਤਾਂ ਮੇਰਾ ਦਿਮਾਗ ਬਹੁਤ ਐਕਟਿਵ ਹੁੰਦਾ ਤੇ ਉਹ ਕੰਮ ਜਿਹੜਾ ਮੈਂ ਸ਼ਾਇਦ ਅੱਗੇ ਮੈਨੂੰ 3-4 ਘੰਟੇ ਲੱਗਦੇ ਸੀਗੇ, ਮੈਂ ਉਹ 1.5 ਘੰਟੇ 'ਚ ਕਰ ਲੈਂਦਾ। ਮੇਰਾ ਦਿਮਾਗ ਬਹੁਤ ਸ਼ਾਰਪਲੀ ਕੰਮ ਕਰਦਾ। ਤੇ ਜਿੱਦਣ ਮੈਂ ਨਾ ਉਹ ਵਾਕਿੰਗ ਤੇ ਜਾਵਾਂ, ਸੈਰ ਤੇ ਨਾ ਜਾਵਾਂ, ਉਸ ਦਿਨ ਮੇਰਾ ਦਿਮਾਗ ਸਵੇਰੇ ਉਬਾਸੀਆਂ ਮਾਰੀ ਜਾਊਗਾ, ਨੀਂਦ ਆਈ ਜਾਊਗੀ। ਉਹ ਜਿਹੜਾ ਕੰਮ ਮੇਰਾ 1.5 ਘੰਟੇ 'ਚ ਹੁੰਦਾ, ਉਹ ਕਈ ਵਾਰ ਪੂਰਾ ਹੀ ਨਹੀਂ ਹੁੰਦਾ। ਸੋ ਇਹ ਚੀਜ਼ਾਂ ਮੈਂ ਫੀਲ ਕਰਦਾ ਤੇ ਹੁੰਦੀਆਂ ਨੇ। ਮਤਲਬ ਸਾਡੀ ਖੇਡ ਸਾਰੀ ਦਿਮਾਗ ਦੀ ਆ, ਜੇ ਇਹ ਸਵਸਥ ਆ ਤੇ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਸੋ ਇਹ ਵਿਚਾਰ ਆਪਦੇ ਮਨ 'ਚ ਜ਼ਰੂਰ ਰੱਖੋ ਵੀ ਮੈਂ ਇਹਨੂੰ ਕਿਵੇਂ ਐਕਟਿਵ ਰੱਖਣਾ। ਸੋ ਇਹ ਚਾਰ ਕੰਮ ਬਹੁਤ ਜ਼ਰੂਰੀ ਨੇ ਮੈਨੂੰ ਲੱਗਦਾ। ਮਾਰਨਿੰਗ ਵਾਕ ਹੋ ਗਿਆ, ਧਾਰਮਿਕ ਸਥਾਨ ਤੇ ਜਾਣਾ, ਪਰਿਵਾਰ ਨੂੰ ਸਮਾਂ ਦੇਣਾ ਤੇ ਫਰੈਂਡਸ ਨੂੰ ਵੀ 10-15 ਮਿੰਟ, ਆਸੇ-ਪਾਸੇ ਕੋਈ ਦੋਸਤ ਮਿੱਤਰ ਉਹਨਾਂ ਗੱਲਾਂ ਕਰ ਲਓ, ਅਦਰਵਾਈਜ਼ ਫੋਨ ਤੇ ਗੱਲਬਾਤ ਕਰ ਲਓ ਵੀ ਹਾਂ ਸ਼ੇਰਾ ਕਿੱਦਾਂ ਕਿਵੇਂ ਆ। ਸੋ ਇਹ ਚਾਰ ਕੰਮ ਕਰੋਗੇ ਤਾਂ ਤੁਹਾਡੇ ਦਿਮਾਗ ਦੇ ਉੱਤੇ ਚਾਹੇ ਉਹਨੂੰ ਪ੍ਰੈਸ਼ਰ ਕਹਿ ਲਓ, ਚਾਹੇ ਸਟ੍ਰੈਸ ਕਹਿ ਲਓ, ਥੋੜਾ ਰਿਲੀਜ਼ ਹੋਊਗਾ। ਉਹ ਸੋਚੂਗਾ ਵਧੀਆ ਦਿਮਾਗ ਵੀ ਮੈਂ ਅੱਗੇ ਕੀ ਕਰਨਾ। ਉਹਨੂੰ ਪ੍ਰੋਬਲਮਸ ਆਉਣਗੀਆਂ ਪੜ੍ਹਾਈ ਵਿੱਚ, ਦਿੱਕਤਾਂ ਆਉਣਗੀਆਂ, ਬਟ ਉਹ ਉਹਨਾਂ ਪ੍ਰੋਬਲਮ ਬਾਰੇ ਸੋਚੂਗਾ ਵੀ ਹਾਂ ਹੁਣ ਮੈਂ ਇਹਨੂੰ ਕਿੱਦਾਂ ਟੈਕਲ ਕਰਨਾ ਹੈ। ਹੁਣ ਪਹਿਲਾ ਤਾਂ ਕੰਮ ਸੀਗਾ ਇਹ ਵਾਲਾ, ਇਹ ਕੰਮ ਕਰੋਗੇ ਤਾਂ ਸਟ੍ਰੈਸ ਦਾ ਹੱਲ ਤੁਹਾਡਾ ਹੋ ਜਾਊਗਾ, ਇਹ ਗਰੰਟੀ ਹੈ ਜੀ, ਠੀਕ ਹੈ। ਸਿੰਪਲ ਜੀ ਗੱਲ ਆ, ਕਿਉਂਕਿ ਜ਼ਿੰਦਗੀ ਅੱਗੇ ਵੱਧਦੀ ਰਹਿਣੀ ਆ, ਪਰ ਕਿਤੇ ਆਪਣੇ ਤੇ ਅਸੀਂ ਆਪਣੇ ਤੋਂ ਨਾ ਵਿਛੜ ਜਾਈਏ, ਆਪਣਿਆਂ ਤੋਂ ਤੇ ਆਪਣੇ ਤੋਂ ਨਾ ਵਿਛੜ ਜਾਈਏ। ਇਹੋ ਜੀ ਮੈਨੂੰ ਲੱਗਦਾ ਪੜ੍ਹਾਈ ਦੀ ਕੋਈ ਐਡੀ ਜ਼ਿਆਦਾ ਜ਼ਰੂਰਤ ਕਿਸੇ ਨੂੰ ਨਹੀਂ ਹੁੰਦੀ। ਸਿੰਪਲ ਜੀ ਮੇਰੀ ਫਿਲਾਸਫੀ ਥੋੜੀ ਅਲੱਗ ਆ, ਜੇ ਮੈਂ ਸੈੱਟ ਆ ਤੇ ਮੈਂ ਵਧੀਆ ਹੋ ਜਾਊਂਗਾ। ਤੇ ਜੇ ਆਬਵੀਅਸ ਅਸੀਂ ਪੜ੍ਹਦੇ ਕਿਉਂ ਆ? ਤਾਂ ਕਿ ਸਾਡੀ ਜ਼ਿੰਦਗੀ ਸੌਖੀ ਹੋ ਸਕੇ। ਮੈਂ ਹਮੇਸ਼ਾ ਕਹਿੰਦਾ, ਅਸੀਂ ਪੜ੍ਹਦੇ ਕਿਉਂ ਆ, ਅਸੀਂ ਨੌਕਰੀ ਕਿਉਂ ਕਰਦੇ ਆ? ਤਾਂ ਕਿ ਸਾਡੀ ਜ਼ਿੰਦਗੀ ਸੌਖੀ ਹੋ ਸਕੇ। ਤੇ ਅਸੀਂ ਇਦਾਂ ਦੀ ਪੜ੍ਹਾਈ ਤੇ ਨੌਕਰੀ ਦਾ ਕੀ ਕਰਨਾ ਜਿਹਨੇ ਸਾਡੀ ਜ਼ਿੰਦਗੀ ਹੀ ਔਖੀ ਕਰਤੀ ਆ। ਸੋ ਸਟੱਡੀ ਨੂੰ ਇੰਜੋਏ ਕਰਨਾ ਵਿਦ these 4 pillars, ਤੇ ਤੁਹਾਨੂੰ ਹਮੇਸ਼ਾ ਪੜ੍ਹਾਈ ਵਿੱਚ ਮਨ ਲੱਗੂਗਾ ਜੀ। ਕਿਹੜਾ ਕਿਹੜਾ ਬੱਚਾ ਇਹ ਚਾਰ ਕੰਮ ਕਰਦਾ? ਸਟ੍ਰੈਸ ਦਾ ਹੱਲ ਹੈ ਜੀ ਇਹ। ਹੋਣੀ ਆ ਜਿਹਨੂੰ ਨਾ ਸਭ ਨਾਲ ਹੋਊਗੀ, ਤੁਸੀਂ ਇਕੱਲੇ ਨਹੀਂ ਹੈਗੇ। ਹਾਂ, ਇਹ ਹੋਊਗੀ ਵੀ ਉਹਨਾਂ ਨੂੰ ਜਿਹਨਾਂ ਦੀ ਤਿਆਰੀ ਵਧੀਆ ਚੱਲ ਰਹੀ ਹੈ। ਇੱਕ ਹੋਰ ਗੱਲ, ਜਿਨ੍ਹਾਂ ਨੇ ਹਜੇ ਚੰਗੀ ਤਰ੍ਹਾਂ ਪੜ੍ਹਿਆ ਉਹਨਾਂ ਨੂੰ ਸਟ੍ਰੈਸ ਵੀ ਨਹੀਂ ਹੁੰਦੀ ਹੁੰਦੀ, ਉਹ ਤਾਂ ਮਜ਼ੇ 'ਚ ਹੁੰਦੇ ਆ ਵੀ ਬਸ ਠੀਕ ਆ ਭਾਈ, ਨਜ਼ਾਰੇ ਚੱਲ ਰਹੇ, ਕੋਈ ਚੱਕਰ ਨਹੀਂ, ਤੀਆਂ ਲੱਗੀਆਂ ਹੋਈਆਂ ਨੇ, ਹੈਨਾ, ਸੋ ਉਹ ਵਾਲੀ ਆਨੰਦ ਆ ਰਿਹਾ, ਉਹ ਵਾਲਾ ਗੱਲ ਹੁੰਦਾ। ਬਟ ਜਿਹੜਾ ਬੱਚਾ ਮਿਹਨਤ ਕਰਦਾ ਆ, ਜਿਹਦੀ ਤਿਆਰੀ ਠੀਕ ਚੱਲਦੀ ਹੈ, ਜਿਹੜਾ ਪਿਛਲੇ ਸਾਲ ਤੋਂ ਪੜ੍ਹ ਰਿਹਾ, ਉਹਨੂੰ ਇਹ ਕੰਡੀਸ਼ਨਸ ਆਉਣਗੀਆਂ ਤੇ ਉਹ ਇਹ ਕੰਮ ਕਰ ਸਕਦਾ ਹੈ, ਉਹਦਾ ਸਟ੍ਰੈਸ ਦਾ ਹੱਲ ਹੋ ਜਾਊਗਾ। ਹੁਣ ਆ ਗਿਆ ਜੀ ਟਾਈਮ ਕਿੱਦਾਂ ਮੈਨੇਜ ਕਰੀਏ। ਹੁਣ ਟਾਈਮ ਮੈਨੇਜਮੈਂਟ ਵਾਲੇ ਦੀ ਗੱਲ ਕਰ ਲਈਏ, ਪਹਿਲੀ ਗੱਲ ਤਾਂ ਇਹ ਸਵਾਲ ਬਾਹਲੇ ਬੱਚਿਆਂ ਦਾ ਆ, ਜਿਹੜੇ ਤਾਂ ਪਹਿਲੀ ਗੱਲ ਜਿਨ੍ਹਾਂ ਨੇ ਤਿਆਰੀ ਬਹੁਤ ਲੇਟ ਸ਼ੁਰੂ ਕੀਤੀ ਆ, ਤੇ ਦੂਜਾ ਜਾਂ ਜਿਨ੍ਹਾਂ ਨੇ ਵਧੀਆ ਪਹਿਲਾਂ ਪੜ੍ਹ ਰੱਖਿਆ। ਇੱਕ ਨਾ ਮੈਂ ਤੁਹਾਨੂੰ ਸਲਾਹ ਦਿੰਦਾ, ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰਨੀ ਆ, ਠੀਕ ਆ, ਉਹਦੇ ਲਈ ਤਿਆਰੀ ਕਿਵੇਂ ਕਰਨੀ, ਦੋ ਚੀਜ਼ਾਂ ਹੁੰਦੀਆਂ ਨੇ, ਤਿਆਰੀ ਕਿਵੇਂ ਕਰਨੀ ਹੈ, ਹੈਨਾ, ਤਿਆਰੀ ਕਿਵੇਂ ਕਰਨੀ ਹੈ ਉਹਦੇ ਲਈ ਸਲਾਹ ਤੁਸੀਂ ਲੈ ਸਕਦੇ ਹੋ, ਮਤਲਬ ਇਹਦੇ ਲਈ ਐਡਵਾਈਸ ਲਓ ਟੀਚਰਾਂ ਦੀ, ਕਿਸੇ ਮੈਂਟਰ ਦੀ, ਕਿਸੇ ਆਪਦੇ ਤੋਂ ਸੀਨੀਅਰ ਦੀ ਸਲਾਹ ਲਓ ਵੀ ਕਿਵੇਂ ਕਰਨੀ ਚਾਹੀਦੀ ਹੈ। ਬਟ ਕੀ ਕਰਨੀ ਕਿ ਨਹੀਂ ਕਰਨੀ, ਇਹ ਤੁਹਾਡੀ ਆਪਦੀ ਕਾਲ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਕੀ ਕਰਨੀ ਜਾਂ ਨਹੀਂ ਕਰਨੀ, ਇਹ ਤੁਹਾਡੀ ਆਪਦੀ ਕਾਲ ਹੋਣੀ ਚਾਹੀਦੀ ਹੈ। ਮੈਂ ਐਗਜ਼ਾਮਪਲ ਦਿੰਦਾ ਆ, ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਆਇਆ ਸੀਗਾ, ਮੈਨੂੰ ਹੁਣ ਕਾਲਸ ਆਉਂਦੀਆਂ ਨੇ ਬੱਚਿਆਂ ਦੀਆਂ। ਜਨਵਰੀ 'ਚ ਨੋਟੀਫਿਕੇਸ਼ਨ ਆਇਆ, ਅਸੀਂ ਕਿਹਾ ਬਾਈ ਤਿਆਰੀ ਸ਼ੁਰੂ ਕਰ ਦਿਓ। ਉਦੋਂ ਕੁਝ ਕੁ ਇਦਾਂ ਦੇ ਟੀਚਰ ਨਿਕਲ ਕੇ ਆਏ ਜਿਹਨਾਂ ਨੇ ਕਹਿ ਤਾ ਲੈ ਜੀ ਅਪ੍ਰੈਲ 'ਚ ਪੇਪਰ ਆ, 3 ਮਹੀਨਿਆਂ 'ਚ ਹੋਣਾ ਨੀਗਾ, ਇਹ ਤਾਂ ਜੀ ਫਰਾਡ ਚੱਲਦਾ, ਸਕੈਮ ਚੱਲਦਾ। ਉਹਨਾਂ ਦੇ ਆਖੇ ਲੱਗ ਕੇ ਬਹੁਤ ਸਾਰੇ ਬੱਚਿਆਂ ਨੇ ਆਪਦੀ ਤਿਆਰੀ ਰੋਕ ਦਿੱਤੀ, ਹੈਨਾ, ਰੋਕ ਦਿੱਤੀ ਸੀਗੀ। ਚਲੋ ਜਦੋਂ ਜਿਵੇਂ ਰੋਕੀ ਤਿਆਰੀ, 3 ਮਹੀਨਿਆਂ 'ਚ ਹੋਣਾ ਨੀਗਾ, ਫਤਿਹ ਸਰ ਹੁਣੀ ਤਾਂ ਬਹੁਤ ਵੱਡੇ ਫਰਾਡ ਆ, ਇਹ ਤਾਂ 3 ਮਹੀਨਿਆਂ ਵਿੱਚ ਸਾਡੇ ਤੋਂ ਪੈਸੇ ਲੈ ਲੈਣਗੇ। ਠੀਕ ਆ ਜੀ, ਬੈਠੋ ਘਰੇ ਮੌਜ ਕਰੋ। ਤੁਸੀਂ ਕਿਸੇ ਦੀ ਮੰਨੀ, ਉਹਦਾ ਰਿਜ਼ਲਟ ਕੀ ਨਿਕਲਿਆ? ਤੁਸੀਂ ਤਿਆਰੀ ਨਹੀਂ ਸ਼ੁਰੂ ਕਰ ਪਾਏ। ਹਾਂ, ਸਾਨੂੰ ਉਦੋਂ ਪੁੱਛਦੇ ਸਰ ਕਿਵੇਂ ਕਰੀਏ 3 ਮਹੀਨਿਆਂ ਵਿੱਚ, ਸ਼ਾਇਦ ਅਸੀਂ ਦੱਸ ਦੇ, ਕਿਉਂਕਿ ਉਦੋਂ ਵੀ ਕਿਹਾ ਸੀਗਾ ਕਿ ਬਾਈ 3 ਮਹੀਨਿਆਂ ਬਾਅਦ ਪੇਪਰ ਹਜੇ ਨਹੀਂ ਹੋਣਾ, ਪੇਪਰ ਅੱਗੇ ਜਾਊਗਾ। ਅਸੀਂ ਕਹਿੰਦੇ ਰਹੇ, ਬਹੁਤ ਸਾਰੇ ਬੱਚਿਆਂ ਨੇ ਸਾਡੀ ਗੱਲ ਮੰਨੀ, ਉਹ ਵਧੀਆ ਚੱਲ ਰਹੇ ਨੇ। ਤੇ ਹੁਣ ਜਾ ਕੇ ਉਹਨਾਂ ਨੂੰ ਚੇਤਾ ਆਇਆ, ਹੁਣ ਫਿਰ 3 ਮਹੀਨੇ ਰਹਿ ਗਏ ਸੀਗੇ, ਸਰ ਹੁਣ ਕੀ ਕਰੀਏ, 3 ਮਹੀਨੇ ਫਿਰ ਰਹਿ ਗਏ। ਸੋ ਪਹਿਲੀ ਗੱਲ ਤਾਂ ਤੁਹਾਡਾ ਡਿਸੀਜਨ ਆਪਦਾ ਹੋਣਾ ਚਾਹੀਦਾ ਕਿ ਮੈਂ ਤਿਆਰੀ ਸ਼ੁਰੂ ਕਰਨੀ ਹੈ। ਸੋ ਮੈਨੂੰ ਲੱਗਦਾ ਵੀ ਜਿਹੜੇ ਬੱਚਿਆਂ ਨੇ ਉਦੋਂ ਤਿਆਰੀ ਸ਼ੁਰੂ ਕੀਤੀ ਹੋਊਗੀ ਜਨਵਰੀ ਦੇ ਵਿੱਚ ਹੀ, ਉਹਨਾਂ ਨੂੰ ਟਾਈਮ ਮੈਨੇਜ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ ਹੋਊਗੀ। ਹਾਂ, ਜਿਹੜੇ ਹੁਣ ਸੋਚਦੇ ਆ ਵੀ ਬਿਲਕੁਲ ਸਟਾਰਟਿੰਗ ਤੋਂ ਸ਼ੁਰੂ ਕਰਨਾ, ਬੇਸਿਕ ਤੋਂ, ਓਨੈਸਟਲੀ ਮੈਂ ਕਹੂੰਗਾ ਬਹੁਤ ਘੱਟ ਚਾਂਸ ਨੇ ਹੁਣ ਜ਼ੀਰੋ ਤੋਂ ਸ਼ੁਰੂ ਕਰਕੇ, ਜੇ ਹੁਣ ਜ਼ੀਰੋ ਤੋਂ ਸ਼ੁਰੂ ਕਰਦੇ ਹੋ। ਹਾਂ, ਤੁਸੀਂ ਹੁਣ ਦਾ ਮਤਲਬ ਜਦੋਂ ਐਗਜ਼ਾਮ ਡੇਟ ਆ ਗਈ ਆ। ਹਾਂਜੀ, ਪਹਿਲਾਂ ਥੋੜਾ ਬਹੁਤ ਪੜ੍ਹਿਆ ਹੈਗਾ, ਕੁਝ ਯਾਦ ਨੇ। ਯੂਪੀਐਸਸੀ ਵਾਲੇ ਬੱਚੇ ਅਕਸਰ ਮੈਨੂੰ ਕਾਲ ਕਰਦੇ ਨੇ ਕਿ ਸਰ ਸਾਨੂੰ ਪਹਿਲਾਂ ਕੁਝ ਨਾ ਕੁਝ ਯਾਦ ਹੈਗਾ, ਅਸੀਂ ਉੱਥੋਂ ਅੱਗੇ ਲੈ ਕੇ ਜਾਣਾ, ਤੁਸੀਂ ਕਰ ਸਕਦੇ ਹੋ। ਹੁਣ ਜਿਹੜਾ ਸੋਚਦਾ ਜ਼ੀਰੋ ਤੋਂ ਕਰਨਾ, ਬਾਈ ਓਨੈਸਟਲੀ ਮੈਂ ਕਹਿੰਦਾ ਅਗਲੀ ਵਾਰ ਦੀ ਤਿਆਰੀ ਸ਼ੁਰੂ ਕਰ ਲਾ, ਜ਼ੀਰੋ ਤੋਂ ਹੁਣ ਕੋਈ ਫਾਇਦਾ ਨਹੀਂ ਹੈਗਾ। ਇਹ ਸੱਚੀ ਗੱਲ ਆ, ਕਿਸੇ ਵੀ ਟੀਚਰ ਤੋਂ ਪੁੱਛ ਲਈ, 2-2.5 ਮਹੀਨਿਆਂ ਵਿੱਚ ਪੇਪਰ ਕਲੀਅਰ ਨਹੀਂ ਹੁੰਦਾ। ਹੁਣ ਫਾਈਨਲ ਡੇਟ ਆ ਚੁੱਕੀ ਹੈ, ਅੱਗੇ ਸੀਗੀ ਟੈਂਟੇਟਿਵ ਡੇਟ। ਠੀਕ ਹੈ, ਪੁਆਇੰਟ ਨੰਬਰ 2, ਜਿਹੜੇ ਬੱਚੇ ਕਹਿੰਦੇ ਵੀ ਸਰ ਅਸੀਂ ਕੁਝ ਪੜ੍ਹਿਆ ਹੋਇਆ ਆ, ਸਾਡਾ ਸਿਲੇਬਸ ਕੁਝ ਕੰਪਲੀਟ ਹੈ, ਮੰਨ ਲਓ 50% ਸਿਲੇਬਸ ਕੰਪਲੀਟ ਹੈਗਾ ਆ, ਠੀਕ ਹੈ ਜੀ, ਜਾਂ ਸਾਡਾ 70% ਸਿਲੇਬਸ ਕੰਪਲੀਟ ਹੈਗਾ ਆ, 100% ਤਾਂ ਹੁੰਦਾ ਹੀ ਨਹੀਂ ਹੁੰਦਾ ਕਦੇ ਸਿਲੇਬਸ ਕੰਪਲੀਟ, ਉਹ ਟੈਨਸ਼ਨ ਨਾ ਲਓ। ਸੋ ਅਸੀਂ ਇੰਨਾ ਸਿਲੇਬਸ ਕੰਪਲੀਟ, ਅਸੀਂ ਰਿਵੀਜ਼ਨ ਵੀ ਸ਼ੁਰੂ ਕਰ ਦਿੱਤੀ ਹੈ ਜਾਂ ਅਸੀਂ ਰਿਵੀਜ਼ਨ ਸ਼ੁਰੂ ਕਰਨੀ ਹੈ, ਤਾਂ ਬਾਈ ਤੁਸੀਂ ਜਿਹੜਾ ਹੈਗਾ ਚਾਂਸ ਲੈ ਸਕਦੇ ਹੋ। ਜਿਹੜਾ ਹੁਣ ਸਮਾਂ ਸਾਡੇ ਕੋਲ ਹੋਊਗਾ ਉਹਨੂੰ ਦਿਨ ਰਾਤ ਕਰਕੇ ਮਿਹਨਤ ਕਰੋ। ਕਾਫੀ ਬੱਚਿਆਂ ਦੀ ਮੈਨੂੰ ਕਾਲਸ ਆਈ ਆ, ਜਿਹੜੇ ਜੌਬ ਤੇ ਸੀਗੇ ਉਹਨਾਂ ਨੇ ਛੁੱਟੀਆਂ ਵੀ ਲੈ ਲਈਆਂ ਹੁਣ ਤਾਂ, ਠੀਕ ਹੈ ਜੀ, ਉਹਨਾਂ ਨੂੰ ਪ੍ਰੋਪਰ ਟਾਈਮ ਟੇਬਲ ਬਣਾ ਕੇ ਦੱਸਿਆ ਤੇ ਉਹ ਮਿਹਨਤ ਕਰ ਰਹੇ ਨੇ ਉਸ ਤਰੀਕੇ ਦੇ ਨਾਲ। ਹੁਣ ਤੁਸੀਂ ਕਿੱਦਾਂ ਟਾਈਮ ਨੂੰ ਮੈਨੇਜ ਕਰਨਾ ਆ, ਮੈਂ ਪਹਿਲਾਂ ਕੀ ਦੱਸ ਕੇ ਹਟਿਆ ਆ, ਤੁਹਾਡੇ ਦਿਮਾਗ ਦੇ ਵਿੱਚ 26 ਅਕਤੂਬਰ ਚੱਲ ਰਹੀ ਹੈ, ਠੀਕ ਹੈ ਜੀ, ਉਹਨੂੰ ਦਿਨ ਦੇ ਵਿੱਚ ਇੱਕ ਵਾਰ ਯਾਦ ਕਰਨਾ ਬਸ, ਹਮੇਸ਼ਾ ਨਹੀਂ ਯਾਦ ਕਰਨਾ। ਸਵੇਰੇ ਉੱਠ ਕੇ ਯਾਦ ਕਰਨਾ ਵੀ 26 ਅਕਤੂਬਰ ਨੂੰ ਪੇਪਰ ਹੈ ਸਾਡਾ, ਬਾਰ-ਬਾਰ ਨਹੀਂ ਯਾਦ ਕਰਨਾ। ਤੇ ਡੇਲੀ ਕੀ ਯਾਦ ਕਰਨਾ? ਤੁਹਾਡਾ ਡੇਲੀ ਟਾਈਮ ਟੇਬਲ। ਸਭ ਤੋਂ ਪਹਿਲੇ ਨੰਬਰ ਦੇ ਉੱਤੇ ਅੱਜ ਤੋਂ ਹੀ ਚਾਹੇ ਸ਼ੁਰੂ ਕਰ ਦਿਓ, ਜਿੰਨਾ ਵੀ ਹੁਣ ਤੱਕ ਰੀਡ ਕਰ ਚੁੱਕੇ ਹੋ, ਜਿੰਨਾ ਵੀ ਪੜ੍ਹ ਚੁੱਕੇ ਹੋ, ਉਹਨੂੰ ਇੱਕ ਪੇਪਰ ਦੇ ਉੱਤੇ ਲਿਖੋ। ਸਾਰੇ ਸਬਜੈਕਟ ਜਿਹੜੇ ਵੀ ਹੈਗੇ ਨੇ, ਠੀਕ, ਸਾਰੇ ਸਬਜੈਕਟ ਲਿਖ ਲਓ, ਪੋਲਿਟੀ ਲਿਖ ਲਓ, ਹਿਸਟਰੀ ਲਿਖ ਲਓ, ਮਤਲਬ ਸਾਰੇ ਸਬਜੈਕਟ ਲਿਖ ਲਏ। ਉਹਦੇ ਬਾਅਦ ਲਿਖੋ ਵੀ ਕਿੰਨਾ ਕੰਪਲੀਟ ਹੈ, ਕਿੰਨੇ ਪਰਸੈਂਟ ਕੰਪਲੀਟ ਹੈ ਸਾਰੇ ਸਬਜੈਕਟ, ਕਿੰਨੀਆਂ ਰਿਵੀਜ਼ਨਾਂ ਹੋ ਚੁੱਕੀਆਂ ਨੇ।
ਇਹ ਦੇਖੋ, ਓਕੇ ਜੀ। ਹੁਣ ਇੱਥੇ ਰਿਵੀਜ਼ਨ ਦਾ ਇੱਕ ਹੋਰ ਮੈਂ ਤੁਹਾਨੂੰ ਹੱਲ ਦੱਸਦਾ। ਰਿਵੀਜ਼ਨ ਜਿਹੜੀ ਕਰਨੀ ਆ, ਉਹ ਉਸੇ ਸੋਰਸ ਤੋਂ ਕਰੋ ਜਿੱਥੋਂ ਤੁਸੀਂ ਪੜ੍ਹਿਆ ਆ, ਜਿੱਥੋਂ ਤੁਸੀਂ ਰੀਡ ਕੀਤਾ ਨਾ ਪਹਿਲਾਂ। ਮੰਨ ਲਓ ਤੁਹਾਡੇ ਆਪ ਦੇ ਨੋਟਸ ਹੈ ਜਾਂ ਕਿਸੇ ਤੁਸੀਂ ਟੀਚਰ ਕੋਲੋਂ ਪੜ੍ਹਿਆ ਜਾਂ ਕਿਤੇ ਤੁਸੀਂ ਪੇਡ ਕਲਾਸਿਸ ਲਈਆਂ ਨੇ, ਤੁਹਾਨੂੰ ਪਤਾ ਹੋਊਗਾ, ਜਾਂ ਤੁਸੀਂ ਖੁਦ ਦੇ ਆਪ ਨੋਟਸ ਬਣਾਏ ਨੇ। ਰਿਵੀਜ਼ਨ ਉੱਥੋਂ ਹੀ ਕਰਨੀ ਆ ਜਿਹੜੇ ਤੁਹਾਡੇ ਖੁਦ ਦੀਆਂ ਚੀਜ਼ਾਂ ਜਾਂ ਜਿੱਥੋਂ ਤੁਸੀਂ ਪਹਿਲਾਂ ਕੀਤਾ ਹੋਇਆ। ਇਹ ਨਹੀਂ ਹੈਗਾ ਕਿ ਪਹਿਲਾਂ ਤੁਸੀਂ ਕਿਤੇ ਪੜ੍ਹੇ, ਹੁਣ ਰਿਵੀਜ਼ਨ ਮੇਰੇ ਕੋਲੋਂ ਕਰਨ ਆ ਗਏ। ਨਹੀਂ, ਉਹ ਤੁਹਾਨੂੰ ਫਿਰ ਨੁਕਸਾਨ ਕਰ ਸਕਦਾ। ਕਿਉਂ? ਕਿਉਂਕਿ ਹਰ ਇੱਕ ਟੀਚਰ ਦਾ, ਹਰ ਇੱਕ ਅਕੈਡਮੀ ਦਾ ਆਪਦਾ ਆਪਦਾ ਤਰੀਕਾ ਹੁੰਦਾ ਪੜ੍ਹਾਉਣ ਦਾ। ਹੋ ਸਕਦਾ ਤੁਹਾਡੇ ਨੋਟਸ ਬਣਾਉਣ ਦਾ ਤਰੀਕਾ ਅਲੱਗ ਹੋਵੇ, ਦੂਸਰੇ ਕਿਸੇ ਬੰਦੇ ਦਾ ਅਲੱਗ ਹੋਵੇ। ਸੋ ਉਸ ਚੀਜ਼ ਤੋਂ ਵੀ ਬਚਣ ਦੀ ਲੋੜ ਹੈ। ਤੁਸੀਂ ਸਿਰਫ ਆਪਦੀ ਚੀਜ਼ ਦੀ ਰਿਵੀਜ਼ਨ ਕਰਨੀ ਹੈ। ਸੋ ਇੱਕ ਟੇਬਲ ਬਣਾਓ, ਦੇਖੋ। ਉਦੋਂ ਬਾਅਦ ਵੀ ਮੈਂ ਮੰਨ ਕੇ ਚੱਲਦਾ ਵੀ ਹੁਣ ਹੋ ਸਕਦਾ ਤੁਹਾਡਾ ਜਿਹੜਾ ਸਿਲੇਬਸ ਉਹ ਮੈਕਸਿਮਮ ਤੁਸੀਂ ਇੱਕ ਵਾਰ ਪੜ੍ਹ ਲਿਆ ਹੋਊਗਾ, 100% ਨਹੀਂ, ਮੈਕਸਿਮਮ ਪੜ੍ਹ ਲਿਆ ਹੋਊਗਾ ਤੇ ਰਿਵੀਜ਼ਨ ਦੇ ਉੱਤੇ ਚੱਲ ਰਹੇ ਹੋਵੋਗੇ। ਤੇ ਇਸ ਸਮੇਂ ਦੇ ਵਿੱਚ ਮੈਨੂੰ ਲੱਗਦਾ ਜਿਹੜੀ ਰਿਵੀਜ਼ਨ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੁੰਦਾ ਹੁੰਦਾ ਟੌਪਿਕ ਵਾਈਜ਼ ਵਿਦ MCQs। ਤੁਸੀਂ ਕੀ ਕਰ ਸਕਦੇ ਹੋ ਵੀ ਜਿਹੜੇ ਵੀ, for example, polity, history, geography, economy, ਕੋਈ ਤੁਹਾਡੇ ਸਬਜੈਕਟ ਯਾਦ ਹੈ, ਤੁਸੀਂ ਉਹਦਾ ਇੱਕ ਟੌਪਿਕ ਚੁਣਿਆ ਵੀ ਆ ਮੈਂ ਟੌਪਿਕ ਪੜ੍ਹਿਆ ਸੀਗਾ, ਹੁਣ ਉਹਦੇ ਵਿੱਚੋਂ ਕਿੱਦਾਂ ਦੇ ਕੁਐਸਚਨ ਬਣਨਗੇ, ਉਹ ਤੁਸੀਂ ਕਰਨੀ ਹੈ topic wise revision with MCQs, ਵੀ ਉਹਦੇ MCQs ਕਰੋ, ਉਹਦੇ MCQs ਕਰੋ। ਹੁਣ ਓਨੈਸਟਲੀ ਹੁਣ ਜਿਹੜਾ ਸਮਾਂ ਹੈਗਾ, ਵੱਧ ਤੋਂ ਵੱਧ MCQs ਕਰੋ। ਹੁਣ MCQs ਕਰ ਰਹੇ ਹੋ ਤੁਸੀਂ, ਐਗਜ਼ਾਮਪਲ ਦੇ ਲਈ ਤੁਸੀਂ ਕੋਈ MCQs ਕੀਤਾ ਪੋਲਿਟੀ ਦੇ ਪ੍ਰੀਐਮਬਲ ਦਾ, ਐਗਜ਼ਾਮਪਲ ਮੈਂ ਦਿੰਦਾ। ਹੁਣ ਜਿਵੇਂ ਹੀ ਉਹ MCQs ਕੀਤਾ ਨਾ ਤੁਸੀਂ ਇੱਕ ਪੋਲਿਟੀ ਦੇ ਪ੍ਰੀਐਮਬਲ ਦਾ, ਉਸ ਤੋਂ ਬਾਅਦ ਦੇਖੋ ਵੀ ਇਹ ਠੀਕ ਹੈ, ਯੈਸ ਹੈ, ਗੁੱਡ ਹੈ, ਗਲਤ ਹੈ ਤਾਂ ਗਲਤ ਹੋ ਗਿਆ ਬਾਈ। ਹੁਣ ਉਹਨੂੰ ਠੀਕ ਕਿੱਦਾਂ ਕਰਨਾ ਫਿਰ ਜੇ ਗਲਤ ਹੋ ਗਿਆ ਤਾਂ? ਉਹਨੂੰ ਠੀਕ ਕਰਨ ਦੇ ਲਈ ਦੁਬਾਰਾ ਤੋਂ ਉਸ ਪ੍ਰੀਐਮਬਲ ਵਾਲੇ ਚੈਪਟਰ ਦੇ ਵਿੱਚ ਜਾਓ, ਦੁਬਾਰਾ ਤੋਂ ਜਾਓ, ਉਸ ਪ੍ਰੀਐਮਬਲ ਵਾਲੇ ਚੈਪਟਰ ਨੂੰ ਦੁਬਾਰਾ ਰੀਡ ਕਰੋ। ਇਹ ਹੋਊਗੀ ਰਿਵੀਜ਼ਨ ਹੁਣ ਵਿਦ MCQs। ਨਾਲੇ ਪਤਾ ਲੱਗੂ ਵੀ ਜਿਹੜਾ ਮੈਂ ਪਹਿਲਾਂ ਪੜ੍ਹਿਆ ਸੀਗਾ ਮੈਨੂੰ ਕਿੰਨਾ ਕੁ ਯਾਦ ਆ, ਜਾਂ ਮੈਨੂੰ 50% ਯਾਦ ਸੀਗਾ ਜਾਂ 60% ਯਾਦ ਸੀਗਾ ਜਾਂ ਕਿੰਨਾ ਯਾਦ ਸੀਗਾ, ਕਿਉਂਕਿ MCQs ਇਸ ਸਮੇਂ ਪੜ੍ਹੇ ਹੋਏ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰਨਗੇ। ਚਾਹੇ ਇੱਕ ਦੋ ਕਲਾਸਾਂ ਲਾ ਕੇ ਦੇਖਿਓ, ਚਾਹੇ MCQs ਕਰਕੇ ਦੇਖਿਓ, ਇਹ ਗਾਰੰਟੀ ਹੈ ਜੀ। ਠੀਕ ਹੈ? ਸੋ ਬੈਸਟ ਤਰੀਕਾ ਹੈ ਇਸ ਸਮੇਂ ਰਿਵੀਜ਼ਨ ਕਰਨ ਦਾ। ਮਤਲਬ ਪਹਿਲਾ ਸਟੈਪ ਤੁਹਾਡਾ ਕੀ ਹੋਊਗਾ? ਪੇਪਰ ਦੇ ਉੱਤੇ ਲਿਖ ਲਓ ਸਾਰਾ ਕੁਝ। ਓਕੇ ਜੀ, ਕਿੰਨੇ ਕਿਹੜੇ ਕਿਹੜੇ ਸਬਜੈਕਟ ਨੇ, ਕਿੰਨੇ ਕਿੰਨੇ ਕੰਪਲੀਟ ਹੋ ਚੁੱਕੇ ਨੇ, ਕਿੰਨੀ ਕਿੰਨੀ ਰਿਵੀਜ਼ਨ ਹੋ ਚੁੱਕੀ ਹੈ। ਹੁਣ ਸਾਰਾ ਦਿਨ ਤਾਂ ਮਤਲਬ ਤੁਹਾਡੇ ਕੋਲ 10-12 ਘੰਟੇ ਹੈਗੇ, 5-6 ਘੰਟੇ ਦਾ MCQs ਕਰੋ। ਇੱਕ ਦੋ ਸਬਜੈਕਟ ਚੱਕ ਲਓ, ਜਿਵੇਂ ਪੋਲਿਟੀ ਚੱਕ ਲਿਆ, ਕਰੰਟ ਅਫੇਅਰ ਚੱਕ ਲਿਆ ਜਾਂ ਹੋਰ ਇੱਕ ਇਕਨੋਮੀ ਚੱਕ ਲਿਆ। ਸੋ ਇਹਨਾਂ ਦੇ ਵਿਦ MCQs ਕਰੋ ਤੇ ਜਿਹੜੇ ਬਾਕੀ ਬਚਦੇ ਨੇ ਉਹਨਾਂ ਨੂੰ ਹੋ ਸਕੇ ਤਾਂ ਕੋਸ਼ਿਸ਼ ਕਰੋ ਜਿਹੜਾ ਪੈਂਡਿੰਗ ਆ, ਮੰਨ ਲਓ ਕਿਸੇ ਦੀ ਕੋਈ ਇਦਾਂ ਦਾ ਸਬਜੈਕਟ ਹੈ ਜਿਹਦੀ ਇੱਕ ਵੀ ਰਿਵੀਜ਼ਨ ਨਹੀਂ ਕੀਤੀ ਹੈਗੀ, ਠੀਕ ਹੈ ਜੀ, ਉਹਨੂੰ ਦੁਬਾਰਾ ਇੱਕ ਵਾਰ ਰਿਵਾਈਜ਼ ਕਰ ਲਓ। ਰਿਵਾਈਜ਼ ਕਰਨਾ ਕਿੱਥੋਂ ਆ? ਯਾਦ ਰੱਖਿਓ, ਜਿੱਥੋਂ ਤੁਸੀਂ ਪਹਿਲਾਂ ਪੜ੍ਹੇ ਹੋ ਉੱਥੋਂ ਹੀ ਰਿਵਾਈਜ਼ ਕਰਨ ਦਾ ਫਾਇਦਾ ਰਹੂਗਾ, ਕਿਉਂਕਿ ਮੰਨ ਲਓ ਮੈਂ ਕੋਈ ਚੀਜ਼ ਪੜ੍ਹਾਉਂਗਾ ਨਾ, ਮੈਂ ਹੋ ਸਕਦਾ ਅਲੱਗ ਤਰੀਕੇ ਨਾਲ ਪੜ੍ਹਾਵਾਂ, ਜਤਿਨ ਸਰ ਪੜ੍ਹਾਉਣਗੇ ਉਹ ਆਪਣੇ ਤਰੀਕੇ ਨਾਲ ਪੜ੍ਹਾਉਣਗੇ, ਆਕਾਸ਼ ਸਰ ਪੜ੍ਹਾਉਣਗੇ ਉਹ ਆਪਣੇ ਤਰੀਕੇ ਨਾਲ ਪੜ੍ਹਾਉਣਗੇ। ਹਰ ਇੱਕ ਟੀਚਰ ਆਪਦੇ ਤਰੀਕੇ ਨਾਲ ਪੜ੍ਹਾਊਗਾ ਤੇ ਉਹਦੀ ਹੀ ਚੀਜ਼ ਨੂੰ ਫੋਲੋ ਕਰਨਾ ਉਹ ਜ਼ਿਆਦਾ ਬੈਟਰ ਤੁਹਾਡੇ ਲਈ ਰਹੂਗਾ ਜੀ। ਸੋ ਹੁਣ ਮੈਨੂੰ ਕਿੰਨਾ ਕੀ ਚੀਜ਼ਾਂ ਪਤਾ ਲੱਗ ਗਈਆਂ ਨੇ ਵੀ ਸਰ ਮੈਂ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਇੱਕ ਪੇਪਰ ਦੇ ਉੱਤੇ ਲਿਖਣਾ ਆ ਮੇਰਾ ਕਿੰਨਾ ਸਿਲੇਬਸ ਕੰਪਲੀਟ ਹੈ ਐਂਡ ਕਿੰਨਾ ਹੋ ਚੁੱਕਾ। ਡਨ ਹੋ ਗਿਆ ਜੀ। ਦੂਜੇ ਨੰਬਰ ਤੇ ਮੈਂ ਕੀ ਕਰਨਾ ਹੈ? ਮੈਂ MCQs ਇਸ ਟਾਈਮ ਵੱਧ ਤੋਂ ਵੱਧ ਕਰਨੇ ਨੇ। ਤੀਜੇ ਨੰਬਰ ਦੇ ਉੱਤੇ ਆਪਦਾ ਡੇਲੀ ਦਾ ਟਾਰਗੇਟ ਬਣਾਓ।
Daily target. ਉਹ ਟਾਰਗੇਟ ਤੁਹਾਨੂੰ ਪਤਾ ਹੋਣਾ ਚਾਹੀਦਾ, ਮੇਰੇ ਕੋਲ ਜਿੰਨਾ ਸਮਾਂ ਹੈਗਾ, ਮੈਨੂੰ ਕਿੱਦਾਂ ਡੇਲੀ ਯੂਟਿਲਾਈਜ਼ ਕਰਨਾ। ਜੇ ਤੁਸੀਂ ਡੇਲੀ ਦਾ ਟਾਰਗੇਟ ਬਣਾਓਗੇ ਨਾ, ਯਾਦ ਨਹੀਂ ਰਹਿੰਦਾ। ਦੇਖੋ ਕੋਮਲ, ਜਿਵੇਂ ਤੁਸੀਂ ਕਰੋ ਸਰ ਯਾਦ ਨਹੀਂ ਰਹਿੰਦਾ, ਕੋਮਲ ਨੇ ਕਿਹਾ ਸਰ ਮੈਨੂੰ ਯਾਦ ਨਹੀਂ ਰਹਿੰਦਾ, ਉਹ ਵੈਸੇ ਹੀ ਲੱਗਦਾ, ਡਰ ਲੱਗਦਾ ਨਾ, ਯਾਦ ਨਹੀਂ ਰਹਿੰਦਾ। ਉਹਦਾ ਹੱਲ ਇੱਕੋ ਹੀ ਆ। ਆਪਣੀ ਸਵੇਰੇ 10 ਵਜੇ ਕਲਾਸ ਹੁੰਦੀ ਆ, ਤੁਸੀਂ ਸਾਰਿਆਂ ਨੇ ਕਰੰਟ ਅਫੇਅਰਸ ਪੜ੍ਹੇ ਹੋਣਗੇ। ਮੈਂ ਉਹਦੇ ਵਿੱਚ ਸਾਇੰਸ ਐਂਡ ਟੈਕ ਦੇ ਕਰੰਟ ਅਫੇਅਰਸ ਕਰਵਾ ਰਿਹਾ। ਤੁਸੀਂ ਕਲਾਸ ਦੇ ਵਿੱਚ ਆਓ, ਚੈੱਕ ਕਰੋ ਕੁਐਸਚਨ, ਪਹਿਲਾਂ MCQs ਕੀਤਾ, ਜੇ ਸਹੀ ਹੋ ਗਿਆ ਸਹੀ ਹੈ, ਨਹੀਂ ਹੈਗਾ ਤਾਂ ਆਪਦੇ ਨੋਟਸ ਚੈੱਕ ਕਰੋ ਨਾ ਕਿ ਬਾਈ ਨੋਟਸ ਦੇ ਵਿੱਚ ਮੈਂ ਨੋਟ ਕੀਤਾ ਕਿ ਨਹੀਂ ਕੀਤਾ। ਨਹੀਂ ਕੀਤਾ ਤਾਂ ਆਪਣੀ ਕਲਾਸ ਚੱਲਦੀ, ਉੱਥੋਂ ਫਿਰ ਪੜੋ। ਆਹ ਸਮਾਂ ਤੁਹਾਡੇ ਕੋਲੇ ਵੱਧ ਤੋਂ ਵੱਧ ਹੈਗਾ ਜਿਹੜਾ ਉਹ ਰਿਵੀਜ਼ਨ ਪਰਸਪੈਕਟਿਵ ਨੂੰ ਹੋਰ ਜ਼ਿਆਦਾ ਚੰਗਾ ਕਰਨ ਦਾ ਹੈ, ਠੀਕ ਹੈ ਜੀ। ਸੋ ਇਹ ਚੀਜ਼ਾਂ ਹੋ ਗਈਆਂ ਸਾਡੇ ਕੋਲੇ। ਡੇਲੀ ਟਾਰਗੇਟ ਦਿਓ ਤੇ ਉਹਨਾਂ ਟਾਰਗੇਟ ਨੂੰ ਅਚੀਵ ਕਰੋ। ਪੁੱਛੋ ਸ਼ਾਮ ਨੂੰ ਆਪਣੇ ਆਪ ਨੂੰ ਸਵਾਲ ਪੁੱਛੋ ਕਿ ਮੈਂ ਇਹ ਟਾਰਗੇਟ ਅਚੀਵ ਕੀਤੇ ਕਿ ਨਹੀਂ ਕੀਤੇ। ਤੇ ਉਹ ਟਾਰਗੇਟ ਇਸ ਤਰੀਕੇ ਦੇ ਬਣਾਉਣੇ ਆ ਵੀ ਮੇਰੇ ਕੋਲੇ ਆਉਣ ਵਾਲੇ ਸਮੇਂ ਵਿੱਚ 2 ਮਹੀਨੇ ਹੈਗਾ, ਮੈਂ ਉਹ 2 ਮਹੀਨਿਆਂ ਵਿੱਚ ਕੀ ਕਰਨਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ। ਤੇ MCQs ਕਿੱਥੋਂ ਕਰਨੇ? ਇੱਕ ਬੱਚੇ ਨੇ ਪੁੱਛਿਆ, ਬੱਚੇ MCQs ਕਰਨ ਦਾ ਸਭ ਤੋਂ ਜਿਹੜਾ ਵਧੀਆ ਤਰੀਕਾ ਹੈਗਾ ਆ, that is PYQs of Punjab PCS। PCS ਦੇ PYQs ਕਰੋ, ਠੀਕ ਹੈ ਜੀ। ਦੂਜੇ ਨੰਬਰ ਦੇ ਉੱਤੇ UPSC ਦੇ PYQs ਕਰੋ। ਤੀਜੇ ਨੰਬਰ ਦੇ ਉੱਤੇ ਕੋਈ ਨਾ ਕੋਈ ਟੈਸਟ ਸੀਰੀਜ਼ ਤੁਹਾਡੇ ਕੋਲ ਹੈਗੀ ਆ ਜਾਂ ਨਹੀਂ ਹੈਗੀ, ਜੁਆਇਨ ਕਰੋ ਬਾਈ ਟੈਸਟ ਸੀਰੀਜ਼ ਨੂੰ। ਚੌਥੇ ਨੰਬਰ ਦੇ ਉੱਤੇ YouTube ਤੇ ਆਪਣੀਆਂ ਕਲਾਸਿਸ ਹੁੰਦੀਆਂ ਨੇ, ਤੁਸੀਂ ਉੱਥੋਂ ਕਰ ਸਕਦੇ ਹੋ। ਸੋ ਇਹ ਚਾਰ ਪੰਜ ਸੋਰਸ ਮੈਂ ਤੁਹਾਨੂੰ ਦੱਸ ਦਿੱਤੇ MCQs ਕਰਨ ਦੇ। ਤੇ MCQs ਕਰਨੇ ਕਿੱਦਾਂ, ਮੈਂ ਵਾਰ-ਵਾਰ ਕਹਿ ਰਿਹਾ ਹਾਂ, ਟੌਪਿਕ ਵਾਈਜ਼ MCQs ਕਰੋ। ਆਪਣਾ ਇੱਕ ਸਵਾਲ ਕਰੋ, ਗਲਤ ਹੁੰਦਾ ਸਹੀ ਹੁੰਦਾ, ਉਸ ਅਕੋਰਡਿੰਗ ਦੇਖੋ ਉਹਨੂੰ ਦੁਬਾਰਾ ਆਪਣੇ ਨੋਟਸ ਜਾਂ ਫਿਰ ਇੱਕ ਵਾਰ ਉਹਨਾਂ ਨੂੰ ਯਾਦ ਕਰੋ। ਤੁਹਾਡੇ ਉਹ ਨਿਗਾਹ 'ਚ ਚੜੇ ਹੋਏ, ਉੱਥੋਂ ਪੜ੍ਹਨਾ ਸੌਖਾ ਹੋ ਜਾਊਗਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਆਪਣਾ ਟਾਈਮ ਮੈਨੇਜ ਕਰ ਸਕਦੇ ਹੋ। ਤੇ ਦਿਮਾਗ ਦੇ ਵਿੱਚ ਇੱਕ ਵਾਰੀ 26 ਅਕਤੂਬਰ ਰੋਜ਼ ਦੀ ਆਉਣੀ ਚਾਹੀਦੀ ਹੈ, ਬਾਰ-ਬਾਰ ਬਾਰ-ਬਾਰ ਨਹੀਂ ਆਉਣੀ ਚਾਹੀਦੀ, ਕਿਉਂਕਿ ਇੱਕ ਇੱਕ ਕਦਮ ਕਰਕੇ ਤੁਸੀਂ ਅੱਗੇ ਵੱਧ ਸਕਦੇ ਹੋ। ਬਟ ਜੇ ਸੋਚੋਗੇ ਨਾ ਵੀ ਇੰਨਾ ਹੀ ਪੇਪਰ ਆ, ਤਾਂ ਫਿਰ ਇੱਕ ਬਹੁਤ ਵੱਡਾ ਗੈਪ ਸਾਨੂੰ ਲੱਗੂਗਾ ਵੀ ਸਾਡੀ ਤਿਆਰੀ ਤਾਂ ਹੈ ਹੀ ਨਹੀਂਗੀ, ਇਹ ਉੱਥੇ ਆ। ਕਿਉਂਕਿ ਜੇ ਤਿਆਰੀ ਦੀ ਗੱਲ ਕਰ ਲਈਏ, ਇੱਕ ਇਦਾਂ ਦਾ ਐਗਜ਼ਾਮ ਆ ਜਿਹੜਾ ਮੈਨੂੰ ਲੱਗਦਾ ਤੁਸੀਂ ਕਿੰਨਾ ਪੜ੍ਹੇ ਹੋ ਮੈਟਰ ਕਰਦਾ, ਠੀਕ ਆ ਜੀ, ਜ਼ਰੂਰ ਮੈਟਰ ਕਰਦਾ, ਬਟ ਉਦੋਂ ਜ਼ਿਆਦਾ ਮੈਟਰ ਇਹ ਕਰਦਾ ਵੀ ਜਿਸ ਦਿਨ ਐਗਜ਼ਾਮ ਸੀਗਾ ਤੁਸੀਂ ਕਿੱਦਾਂ ਦਾ ਪਰਫਾਰਮ ਕਰਕੇ ਆਏ ਹੋ। ਇਹ ਗੱਲ ਮੇਰੀ ਯਾਦ ਰੱਖਿਓ। ਬਹੁਤ ਸਾਰੇ ਇਦਾਂ ਦੇ ਟੌਪਰ ਹੋਏ ਨੇ ਜਿਹੜੇ ਦੱਸਦੇ ਆ ਵੀ ਪਿਛਲੀ ਵਾਰ ਅਸੀਂ UPSC ਦਾ ਮੇਨਸ ਵੀ ਲਿਖਿਆ ਸੀਗਾ, ਇੰਟਰਵਿਊ ਦਿੱਤੀ, ਅਗਲੀ ਵਾਰ ਪ੍ਰੀ ਵੀ ਨਹੀਂ ਕਲੀਅਰ ਹੋਇਆ, ਹੈਨਾ? ਤੇ ਕਈ ਵਾਰ ਇਦਾਂ ਕਹਿੰਦੇ ਨੇ, ਉਦੋਂ ਅਗਲੀ ਵਾਰ ਦਿੱਤਾ, ਸਾਰਾ ਕੁਝ ਕਲੀਅਰ ਹੋ ਗਿਆ। ਸੋ ਇਸ ਚੀਜ਼ ਨੂੰ ਕਲੈਰਿਟੀ ਰੱਖੋ ਵੀ ਪਹਿਲਾਂ ਮਿਹਨਤ ਕਰਨੀ ਗੁੱਡ ਹੈ, ਉਸ ਦਿਨ ਜਿੱਦਣ ਐਗਜ਼ਾਮ ਹੋਊਗਾ ਉਹ ਤੁਹਾਡਾ ਦਿਨ ਕਿੱਦਾਂ ਦਾ ਹੋਊਗਾ, ਉਹ ਬਹੁਤ ਮੈਟਰ ਕਰਦਾ। ਸੋ ਇਸ ਕਰਕੇ ਹਜੇ ਸਟ੍ਰੈਸ ਲੈਣੀ, ਟੈਨਸ਼ਨ ਲੈਣ ਦਾ ਕੋਈ ਫਾਇਦਾ ਨਹੀਂ। ਸਟ੍ਰੈਸ ਦੂਰ ਕਰਨ ਦੇ ਤਰੀਕੇ ਮੈਂ ਤੁਹਾਨੂੰ ਦੱਸ ਦਿੱਤੇ ਆ ਕਿ ਬਾਈ ਤੁਸੀਂ ਜਿਹੜਾ ਹੈਗਾ ਉਹ ਚਾਰ ਚੀਜ਼ਾਂ ਕਰੋ: ਵਾਕਿੰਗ ਤੇ ਜਾਓ, ਗੁਰੂ ਘਰ ਜਾਓ, ਆਪਣੇ ਪੇਰੈਂਟਸ ਨਾਲ ਗੱਲਬਾਤ ਕਰੋ, ਦੋਸਤਾਂ ਮਿੱਤਰਾਂ ਨਾਲ ਗੱਲਬਾਤ ਕਰੋ।
ਤੇ ਨਾਲ ਦੀ ਨਾਲ ਫਿਰ ਆਪਣਾ ਟਾਈਮ ਟੇਬਲ ਸੈੱਟ ਕਰੋ, ਕਿਉਂਕਿ ਜਦੋਂ ਦਿਮਾਗ ਤੰਦਰੁਸਤ ਰਹੂਗਾ ਤਾਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਪੜ੍ਹੋਗੇ। ਸੋ ਰਿਵੀਜ਼ਨ ਕਿੱਦਾਂ ਕਰਨੀ ਆ? ਕੋਸ਼ਿਸ਼ ਕਰੋ ਵਿਦ MCQs, ਵੱਧ ਤੋਂ ਵੱਧ ਡੇਲੀ ਦੇ ਟਾਰਗੇਟ ਬਣਾਓ ਆਪਦੇ, ਦੋ ਤਿੰਨ ਸਬਜੈਕਟ ਵੰਡ ਲਓ, ਇੱਕ ਲਿਸਟ ਤਿਆਰ ਕਰੋ ਕਿ ਮੇਰੇ ਕਿੰਨੇ ਸਬਜੈਕਟ ਨੇ। ਹੁਣ ਮੈਂ ਇੱਥੇ ਦੱਸ ਦਵਾਂ, ਭਾਈ 2 ਘੰਟੇ ਪੋਲਿਟੀ ਨੂੰ ਲਾ ਲਓ, ਮੰਨ ਲਓ ਮੈਂ ਦੱਸ ਕੇ ਚੱਲ ਜਾਵਾਂ। ਹੋ ਸਕਦਾ ਕਿ ਤੁਹਾਡੀ ਪੋਲਿਟੀ ਆਲਰੇਡੀ ਵਧੀਆ ਚੱਲਦੀ, ਤੁਹਾਡੀ ਹਿਸਟਰੀ ਵੀਕ ਆ ਮੰਨ ਲਓ, ਜਾਂ ਤੁਹਾਡੇ ਕਰੰਟ ਅਫੇਅਰਸ ਵੀਕ ਆ, ਬਾਈ ਫਿਰ ਉਹਨਾਂ ਤੇ ਕੰਮ ਕਰੋ ਨਾ। ਸੋ ਜਿਹੜੀ ਚੀਜ਼ ਵੀਕ ਲੱਗਦੀ ਆ, ਉੱਤੇ ਕੰਮ ਕਰਨਾ ਹੈ। ਤੇ ਜਿਹੜੇ 5-6 ਆਪਣੇ ਕੋਰ ਸਬਜੈਕਟ ਹੈਗੇ ਆ, polity, history, geography, economy, environment, science and tech, current affairs ਤੇ ਪੰਜਾਬ ਜੀਕੇ, ਇਹਨਾਂ ਨੂੰ ਇਗਨੋਰ ਨਹੀਂ ਕਰਨਾ। ਇਹਨਾਂ ਉੱਤੇ ਹਮੇਸ਼ਾ ਆਪਣੀ ਕਮਾਂਡ ਵਧੀਆ ਬਣਾ ਕੇ ਰੱਖਣੀ ਹੈ। ਤੇ ਉਹਦੇ ਵਿੱਚੋਂ ਵੀ ਬਹੁਤ ਸਾਰੇ ਇਦਾਂ ਦੇ ਟੌਪਿਕਸ ਨੇ, PYQs ਨੂੰ ਐਨਾਲਿਸਿਸ ਕਰੋ। ਜਤਿਨ ਸਰ ਦੀ ਬੁੱਕ ਹੈ ਇੱਕ PYQs ਦੀ, ਮੇਰੇ ਕੋਲ ਇੱਥੇ ਪਈ ਆ, ਦੇਖੋ। ਸੋ ਇਸ ਬੁੱਕ ਦੇ ਵਿੱਚ ਨਾ ਉਹਨਾਂ ਨੇ ਨਾਲ ਇੱਕ ਬੈਚ ਦਿੱਤਾ ਹੋਇਆ, ਜਿਹਦੇ ਵਿੱਚ ਦੱਸਿਆ ਕਿ ਪੁਰਾਣੇ ਪੇਪਰਾਂ ਵਿੱਚ ਕੀ ਕੀ ਟ੍ਰੈਂਡ ਰਿਹਾ। ਸੋ ਤੁਸੀਂ ਇਸ ਕਿਤਾਬ ਨੂੰ ਆਰਡਰ ਕਰਕੇ ਵੀ ਬਸ ਨਾਲ ਦੀ ਨਾਲ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਦਾ ਟ੍ਰੈਂਡ ਰਿਹਾ ਜੀ, ਠੀਕ ਹੈ। ਸੋ ਇਹ ਜਿੰਨੇ ਵੀ ਸਬਜੈਕਟ ਹੈਗੇ ਆ, ਉਹਨਾਂ ਤੇ ਕਮਾਂਡ ਕਰੋ ਆਪਦੀ। ਜਿੱਦਾਂ ਦਾ ਤੁਹਾਨੂੰ ਲੱਗਦਾ ਕਿ ਜਿਹੜਾ ਸਬਜੈਕਟ ਤੁਹਾਡਾ ਵੀਕ ਹੈ, ਉਹਨੂੰ ਥੋੜਾ ਵੱਧ ਸਮਾਂ ਦਿਓ। ਬਟ ਹੱਲ ਹੁਣ ਜਿਹੜਾ ਹੈਗਾ ਉਹ ਸਿੰਪਲੀ ਹੈ ਕਿ MCQs ਕਰਨੇ ਨੇ। ਕਿਹੜੇ ਕਿਹੜੇ ਕਰਨੇ ਮੈਂ ਉਹ ਵੀ ਦੱਸ ਚੁੱਕਾ ਆ, ਕਿੱਥੋਂ ਕਰਨੇ ਮੈਂ ਉਹ ਵੀ ਦੱਸ ਚੁੱਕਾ। ਬਹੁਤ ਇੰਪੋਰਟੈਂਟ ਹੈ ਸਾਡੇ ਲਈ। ਤੇ ਪੰਜਾਬ ਜੀਕੇ ਨੂੰ ਇਸ ਵਾਰ ਜ਼ਰੂਰ ਫੋਕਸਡ ਹੋ ਕੇ ਰੱਖਿਓ, ਪੰਜਾਬ ਜੀਕੇ ਨੂੰ ਇਗਨੋਰ ਨਾ ਕਰਿਓ ਜੀ, ਠੀਕ ਹੈ ਜੀ। ਪੰਜਾਬ ਜੀਕੇ ਨੂੰ ਇਗਨੋਰ ਬਿਲਕੁਲ ਵੀ ਨਾ ਕਰਿਓ। ਹੁਣ ਪੰਜਾਬ ਜੀਕੇ ਲਈ ਮੇਰੀ ਇੱਕ ਬੁੱਕ ਆ, ਜੇ ਤੁਹਾਡੇ ਕੋਲ ਹੈਗੀ ਆ ਤਾਂ ਗੁੱਡ, ਅਦਰਵਾਈਜ਼ ਪੰਜਾਬ ਨਾਮਾ ਕਿਤਾਬ ਹੈ, ਬਹੁਤ ਸੋਹਣੀ, ਮਤਲਬ ਪੰਜਾਬ ਜੀਕੇ ਲਈ ਸਪੈਸ਼ਲ ਪ੍ਰੀ ਪਲੱਸ ਮੇਨਸ ਦੇ ਲਈ, ਤੁਸੀਂ ਇਹਨੂੰ ਵੀ ਆਰਡਰ ਕਰ ਸਕਦੇ ਹੋ। ਓਕੇ ਜੀ, ਸੋ I hope ਤੁਹਾਨੂੰ ਇੱਕ ਮੈਸੇਜ ਵਧੀਆ ਮਿਲ ਗਿਆ ਹੋਊਗਾ ਵੀ ਕਿਸ ਤਰੀਕੇ ਨਾਲ ਮੈਂ ਅੱਗੇ ਜਾਣਾ ਆ, ਕਿੱਦਾਂ ਪੜ੍ਹਨਾ ਆ, ਕਿੱਦਾਂ ਨਹੀਂ ਪੜ੍ਹਨਾ। ਰਿਵੀਜ਼ਨ ਦੇ ਲਈ ਤੁਹਾਡੇ ਕੋਲ ਜੇ ਨਹੀਂ ਕੁਝ ਹੈਗਾ, ਤੁਸੀਂ ਕਹਿੰਦੇ ਸਰ ਪਹਿਲਾਂ ਤਿਆਰੀ ਕੀਤੀ ਸੀਗੀ, ਸਾਡੇ ਕੁਝ ਬੈਚਸ ਵੀ ਨੇ ਜਿਹੜੇ ਅਸੀਂ ਆਉਣ ਵਾਲੇ ਦਿਨਾਂ 'ਚ ਬੰਦ ਕਰਨ ਜਾ ਰਹੇ ਹਾਂ। ਸੋ ਜੇ ਉਹ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਬੈਚ ਵੀ ਜੁਆਇਨ ਕਰ ਸਕਦੇ ਹੋ ਜੀ, ਠੀਕ ਹੈ। ਸੋ ਇਹ ਸੀਗਾ ਤੁਹਾਨੂੰ ਇੱਕ ਗਾਈਡ ਕਰਨ ਦਾ ਤਰੀਕਾ। I hope ਤੁਸੀਂ ਸਮਝ ਗਏ ਹੋਵੋਗੇ। ਕੋਈ ਵੀ ਡਾਊਟ ਹੋਵੇ, ਮੇਰੇ ਨਾਲ ਗੱਲ ਕਰਨੀ ਹੈ, ਸਰ ਸਾਨੂੰ ਪਤਾ ਨਹੀਂ ਲੱਗ ਰਿਹਾ। ਹਾਂ, ਇੱਕ ਆਪਣੀ ਜਿਹੜੀਆਂ YouTube ਤੇ ਕਲਾਸਿਸ ਵਿਦ MCQs ਚੱਲ ਰਹੀਆਂ, ਉਹ ਜ਼ਰੂਰ ਲਾਓ। ਸਵੇਰੇ ਮੇਰੀ ਹੁੰਦੀ ਆ, ਤੁਸੀਂ ਇਹ ਲਾ ਲਓ ਵੀ ਸਵੇਰੇ 10 ਵਜੇ ਤੋਂ ਆਪਣੇ ਇਸ ਚੈਨਲ ਦੇ ਉੱਤੇ MCQs ਸ਼ੁਰੂ ਹੋ ਜਾਂਦੇ ਨੇ, ਜਿਵੇਂ ਮੈਂ ਕਰੰਟ ਅਫੇਅਰ ਦੇ ਕਰਵਾ ਰਿਹਾ ਹਾਂ, ਹੈਨਾ। ਸੋ ਬਾਕੀ ਟੀਚਰ ਸਾਰੇ ਕਰਵਾ ਰਹੇ ਨੇ। 11 ਵਜੇ ਮੈਥ ਹੋ ਗਿਆ, 12 ਵਜੇ ਜਤਿਨ ਸਰ ਦੀ ਕਲਾਸ ਹੁੰਦੀ ਹੈ, ਉਹਤੋਂ ਬਾਅਦ 1 ਵਜੇ ਮੇਬੀ ਇੰਗਲਿਸ਼ ਦੀ ਕਲਾਸ ਹੈ। ਸੋ ਮੇਰੇ ਐਗਜ਼ੈਕਟ ਟਾਈਮ ਨਹੀਂ ਯਾਦ ਹੈਗਾ, ਮਤਲਬ 1, 2, 3, 4, 5 ਤੱਕ ਚੱਲਦੀਆਂ ਰਹਿੰਦੀਆਂ ਨੇ ਕਲਾਸ। ਤੁਸੀਂ ਉਹ ਕਲਾਸਿਸ ਨੂੰ ਲਾਓ, MCQs ਕਰੋ, ਸੋ that ਕਿ ਤੁਹਾਨੂੰ ਪਤਾ ਲੱਗੇ ਤੁਹਾਡੀ ਤਿਆਰੀ ਕਿੰਨੀ ਕੁ ਸੀ, ਕਿੰਨਾ ਕੁ ਪੜਿਆ ਸੀਗਾ। ਬਾਕੀ ਜੇ ਕੋਈ ਡਾਊਟ ਹੁੰਦਾ ਆ, ਮੈਂ ਕਿਤਾਬਾਂ ਦਿਖਾਈਆਂ, ਕਿਤਾਬਾਂ ਆਰਡਰ ਕਰਨੀਆਂ, ਜਾਂ ਤੁਹਾਡਾ ਮਨ ਹੈ ਕਿ ਨਹੀਂ ਸਰ ਅਸੀਂ ਬੈਚਸ ਨੂੰ ਇੱਕ ਵਾਰ ਜੁਆਇਨ ਕਰਕੇ ਅਸੀਂ ਰਿਵਾਈਜ਼ ਕਰ ਸਕਦੇ ਹਾਂ, ਜਿਹੜੇ ਕਿਉਂਕਿ UPSC ਵਾਲਿਆਂ ਨੂੰ ਕੀ ਹੁੰਦਾ, ਕੁਝ ਇਦਾਂ ਦੇ ਟੌਪਿਕ ਨੇ ਜਿਹੜੇ ਪੜ੍ਹਨ ਨੂੰ ਨਹੀਂ ਮਿਲ ਰਹੇ। ਵਰਲਡ ਹਿਸਟਰੀ ਕਿੱਥੋਂ ਪੜ੍ਹੀਏ, ਪੰਜਾਬ ਦੇ ਕਰੰਟ ਅਫੇਅਰ ਕਿੱਥੋਂ ਪੜ੍ਹੀਏ, ਪੰਜਾਬ ਜੀਕੇ ਕਿੱਥੋਂ ਪੜ੍ਹੀਏ, ਪੋਲੀਟੀਕਲ ਥਿਊਰੀ, ਜਿਹੜੀਆਂ ਪੋਲੀਟੀਕਲ ਥਿਊਰੀਜ਼ ਉਹ ਕਿੱਥੋਂ ਪੜ੍ਹੀਏ, ਵਰਲਡ ਹਿਸਟਰੀ ਕਿੱਥੋਂ ਪੜ੍ਹੀਏ। ਸੋ ਇਦਾਂ ਦੇ ਕੁਝ ਟੌਪਿਕ ਹੈਗੇ ਜਿਹੜੇ ਆਪਣੇ UPSC ਵਾਲਿਆਂ ਨੂੰ ਤੰਗ ਕਰਦੇ ਨੇ, ਹੈਨਾ। ਸੋ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਸੋ ਆਪਣੇ ਕੋਲੇ ਨੰਬਰ ਮੈਂ ਦੇਣ ਲੱਗਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, 92402 31048। ਸੋ ਇਸ ਨੰਬਰ ਦੇ ਉੱਤੇ ਕਾਲ ਕਰਕੇ ਕੋਈ ਬੁੱਕਸ ਆਰਡਰ ਕਰਨੀਆਂ ਨੇ, ਠੀਕ ਹੈ, ਕੋਈ ਬੈਚ ਜੁਆਇਨ ਕਰਨਾ ਹੋਵੇ, ਚਾਹੇ ਕਰੰਟ ਅਫੇਅਰ ਦਾ ਬੈਚ ਹੈ, ਪੰਜਾਬ ਜੀਕੇ ਦਾ ਬੈਚ ਹੈ, ਟੈਸਟ ਸੀਰੀਜ਼ ਜੁਆਇਨ ਕਰਨੀ ਆ, ਠੀਕ ਹੈ, ਕੁਝ ਵੀ ਹੈ, ਸਾਡੀ ਗਾਈਡੈਂਸ ਚਾਹੀਦੀ ਹੈ, ਫ੍ਰੀ ਗਾਈਡੈਂਸ ਮਿਲ ਜਾਂਦੀ ਹੈ, ਅਸੀਂ ਫ੍ਰੀ ਗਾਈਡ ਕਰਦੇ ਹਾਂ ਬੱਚਿਆਂ ਨੂੰ, ਉਹ ਸਭ ਕੁਝ ਇਸ ਨੰਬਰ ਤੋਂ ਤੁਹਾਨੂੰ ਮਿਲ ਜਾਊਗਾ। ਸੋ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਹਾਂ, ਪੰਜਾਬ ਜੀਕੇ ਦੀ ਕਲਾਸ I will try, ਜਲਦੀ ਹੀ ਮੈਂ ਲੈ ਕੇ ਆਵਾਂ ਐਮਸੀਕਿਊਜ਼ ਵੀ। ਸੋ ਇਸ ਤਰੀਕੇ ਨਾਲ ਤੁਸੀਂ ਚੱਲੋਗੇ ਤੇ ਬਾਈ ਜ਼ਰੂਰ ਸਿਲੈਕਸ਼ਨ ਤੱਕ ਪਹੁੰਚਾਂਗੇ ਆਪਾਂ। ਬਾਕੀ ਸਟ੍ਰੈਸ ਹੋਣਾ ਸੁਭਾਵਿਕ ਆ, ਉਹਦਾ ਹੱਲ ਵੀ ਦੱਸ ਦਿੱਤਾ। ਟਾਈਮ ਟੇਬਲ ਆਪਣਾ ਦੇਖੋ ਵੀ ਕਿੰਨਾ ਕੰਪਲੀਟ ਆ, ਉਹਦੇ ਅਕੋਰਡਿੰਗ ਚਲੋ ਹਰ ਇੱਕ ਬੱਚੇ ਦਾ ਵੱਖਰਾ ਹੋਊਗਾ। ਜਿਹੜੇ ਸੋਰਸ ਤੋਂ ਪੜ੍ਹ ਰਹੇ ਉਹਨੂੰ ਫੋਲੋ ਕਰੋ, ਐਮਸੀਕਿਊਜ਼ ਵੱਧ ਤੋਂ ਵੱਧ ਕਰੋ, ਕਿਹੜੇ ਕਿਹੜੇ ਕਾਰਨ ਮੈਂ ਉਹ ਵੀ ਦੱਸ ਦਿੱਤੇ ਨੇ। ਸੋ ਇਹ ਚੀਜ਼ਾਂ ਇੰਪੋਰਟੈਂਟ, ਇਹਨੂੰ ਫੋਲੋ ਕਰੋ। ਆਪਣਾ ਟਾਈਮ ਟੇਬਲ ਖੁਦ ਬਣਾਓ, ਬਹੁਤ ਜ਼ਰੂਰੀ ਹੈ, ਆਪਣਾ ਟਾਈਮ ਟੇਬਲ ਖੁਦ ਬਣਾਓ। ਟਾਰਗੇਟ ਮੈਥੋਂ ਵੀ ਇੰਨੀ ਦਿਨ ਤੱਕ ਪੇਪਰ ਹੈਗਾ ਆ, ਉਹਨੂੰ ਮੈਂ ਕਿਵੇਂ ਅਚੀਵ ਕਰਨਾ, ਸੋ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਜੀ। ਠੀਕ ਹੈ ਜੀ, I hope information ਵਧੀਆ ਲੱਗੀ ਹੋਊਗੀ। ਬਾਕੀ ਫਿਰ ਵੀ ਕੋਈ ਡਾਊਟ ਰਹਿੰਦਾ, ਮੈਂ ਨੰਬਰ ਦੁਬਾਰਾ ਲਿਖ ਦੇਣਾ ਥੋੜਾ ਵੱਡਾ ਕਰਕੇ, ਨੋਟ ਕਰ ਲਓ ਬਾਈ, 09242 31048, ਇਹ ਨੰਬਰ ਹੈ ਮੇਰੀ ਟੀਮ ਦਾ। ਕਾਲ ਕਰਕੇ ਤੁਹਾਨੂੰ ਗਾਈਡ ਕਰ ਦੇਣਗੇ, ਤੁਸੀਂ ਕਾਲ ਕਰ ਸਕਦੇ ਹੋ। ਅਦਰਵਾਈਜ਼ ਮੇਰੇ ਨਾਲ ਗੱਲ ਕਰਨੀ ਹੋਈ ਤਾਂ ਵੀ ਕਹਿ ਦਿਓ, ਮੇਰੀ ਟੀਮ ਮੇਰੇ ਨਾਲ ਵੀ ਗੱਲਬਾਤ ਜ਼ਰੂਰ ਕਰਾ ਦੂਗੀ। ਠੀਕ ਹੈ ਜੀ, ਚਲੋ ਸੋ ਇਹ ਸੀਗਾ ਅੱਜ ਦਾ ਸੈਸ਼ਨ। I hope session ਵਧੀਆ ਲੱਗਿਆ ਹੋਊਗਾ। ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਦਾ ਕਰ ਦਿਓ ਜਿਹੜੇ ਕਹਿੰਦੇ ਬਾਹਲੀ ਸਟ੍ਰੈਸ ਹੋਈ ਪਈ ਹੈ ਜੀ। ਠੀਕ ਹੈ, Punjab GK and Indian will try ਬੱਚੇ, ਮਤਲਬ ਮੈਂ ਕੁਛ ਇਦਾਂ ਦਾ ਹਜੇ ਵਾਅਦਾ ਨਹੀਂ ਕਰਦਾ, ਕਿਉਂਕਿ ਸਾਡੇ ਆਲਰੇਡੀ ਓਨੈਸਟਲੀ ਮੈਂ ਦੱਸਾਂ, ਜਿਹੜੇ ਸਾਡੇ ਕੋਲੇ ਆਲਰੇਡੀ ਪੇਡ ਸਟੂਡੈਂਟ ਹੈਗਾ ਉਹ ਬਹੁਤ ਬਲਕ ਦੇ ਵਿੱਚ ਹੈ। ਸੋ ਪਹਿਲੀ ਸਾਡੀ ਪ੍ਰਾਇੋਰਟੀ ਆ ਵੀ ਕਿਉਂਕਿ ਉਹਨਾਂ ਨੂੰ ਅਸੀਂ ਸਿਲੇਬਸ ਕੰਪਲੀਟ ਕਰਾ ਚੁੱਕੇ ਹਾਂ, ਰਿਵੀਜ਼ਨ ਉਹਨਾਂ ਦੀ ਹੋ ਚੁੱਕੀ ਹੈ, ਉਹਨਾਂ ਦੇ ਐਮਸੀਕਿਊ ਚੱਲ ਰਹੇ, ਸੋ ਉਹਨਾਂ ਦੇ ਉੱਤੇ ਅਸੀਂ ਬਹੁਤ ਫੋਕਸ ਕਰ ਰਹੇ ਹਾਂ। YouTube ਦੇ ਉੱਤੇ ਜਿੰਨਾ ਸਾਡੇ ਕੋਲ ਸਮਾਂ ਹੁੰਦਾ, we try to do our best. ਠੀਕ ਹੈ ਜੀ, ਕਿਉਂਕਿ ਕੱਲਾ ਨੰਬਰ ਆਫ ਸਟੂਡੈਂਟ ਨਹੀਂ ਅਸੀਂ ਕਾਊਂਟ ਕਰਨੇ, ਅਸੀਂ ਸੋਚਦੇ ਹੁੰਦੇ ਆ ਵੀ ਰਿਜ਼ਲਟ ਕਿਵੇਂ ਲੈ ਕੇ ਆਉਣਾ। ਸੋ ਸਾਡਾ ਮੇਨ ਫੋਕਸ ਰਿਜ਼ਲਟ ਤੇ ਹੁੰਦਾ, ਤੇ ਇਹ ਜਿਹੜਾ ਸਮਾਂ ਹੈਗਾ ਆ, that is for the MCQs। ਤਾਂ ਹੀ ਅਸੀਂ ਜਿੰਨੀਆਂ ਵੀ YouTube ਤੇ ਕਲਾਸਿਸ ਲੈ ਕੇ ਆਏ, ਉਹ MCQs oriented ਹੀ ਨੇ। ਜਿਹੜਾ ਬੱਚਾ ਹੁਣ ਤੋਂ MCQs ਕਰਨੇ ਸ਼ੁਰੂ ਕਰੂਗਾ ਸਾਡੇ ਨਾਲ, ਡੈਫੀਨਿਟਲੀ 26 ਅਕਤੂਬਰ ਨੂੰ ਖੁਸ਼ ਹੋਊਗਾ ਦੇਖ ਕੇ ਵੀ ਸਰ ਪੇਪਰ ਹੀ ਬੜਾ ਵਧੀਆ ਆ ਗਿਆ ਜੀ, ਇਹ ਤਾਂ ਉਹੀ ਚੀਜ਼ਾਂ ਨੇ ਜਿਹੜੀਆਂ ਅਸੀਂ ਪੜ੍ਹੀਆਂ ਨੇ, ਕਿਉਂਕਿ MCQs ਰਾਹੀਂ ਪੜ੍ਹੀਆਂ ਚੀਜ਼ਾਂ ਯਾਦ ਜ਼ਿਆਦਾ ਰਹਿੰਦੀਆਂ ਨੇ। ਠੀਕ ਹੈ ਜੀ, ਸੋ ਬਾਕੀ ਤੁਹਾਡੀ ਇੱਛਾ ਬਾਈ ਜਿੱਦਾਂ ਤੁਸੀਂ ਪੜ੍ਹਨਾ। ਸੋ ਇਹ ਸੀਗੀ ਅੱਜ ਦਾ ਇਵੈਂਟ, I hope ਤੁਹਾਨੂੰ ਵਧੀਆ ਲੱਗਿਆ ਹੋਊਗਾ। ਬਾਕੀ ਕਲਾਸਿਸ ਵਿੱਚ ਮਿਲਦੇ ਹਾਂ ਸਵੇਰੇ 10 ਵਜੇ, ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।